ਬੜੀ ਨਿਡਰਤਾ ਦੇ ਨਾਲ ਤੁਸੀਂ ਸੰਗਰੂਰ ਗਏ ਸੀ ਔਰ ਬੜੀ ਦਲੇਰੀ ਦੇ ਨਾਲ ਉੱਥੇ ਲੜੇ ਵੀ। ਇਸ ਰਿਜ਼ਲਟ ਦੀ ਤੁਹਾਨੂੰ ਉਮੀਦ ਸੀ ਕਿ ਇਸ ਤਰੀਕੇ ਦਾ ਆਜੂਗਾ? ਲੋਕੀ ਇਹ ਵੀ ਗੱਲ ਕਰਦੇ ਆ ਕਿ ਸੁਖਪਾਲ ਸਿੰਘ ਖਹਿਰਾ ਕਹਿੰਦੇ ਉੱਥੇ ਇਕੱਲੇ ਪੈ ਗਏ ਸੀ, ਇਕੱਲਿਆਂ ਉੱਥੇ ਲੜਿਆ। ਕੀ ਡਰਦੇ ਨਹੀਂ ਲੀਡਰ ਉੱਥੇ ਤੁਹਾਡੀ ਮਦਦ ਕਰਨ ਆਏ Bhagwant Maan ਤੋਂ, ਜਾਂ ਤੁਸੀਂ ਸੱਦੇ ਨਹੀਂ, ਜਾਂ ਕੀ ਮਤਲਬ?
ਉੱਥੇ ਤੰਤਰ ਦਾ ਕਾਫੀ ਭੈ ਸੀ। ਜਿਹੜੇ ਸਾਡੇ ਸਰਪੰਚ ਸੀ, ਸਾਡੇ ਨਾਲ ਕਾਉਂਸਲਰਸ ਵਗੈਰਾ ਸੀਗੇ, ਉਹਨਾਂ ਨੂੰ ਪਰਸਨਲੀ ਟੈਲੀਫੋਨ ਗਏ ਨੇ ਚੀਫ ਮਿਨਿਸਟਰ ਦੇ ਦਫ਼ਤਰ ਤੋਂ ਕਿ ਤੁਸੀਂ ਖਬਰਦਾਰ ਜੇ ਬਸਤੇ ਫੜੇ। ਇਸ ਗੱਲ ਦਾ ਇੰਪੈਕਟ ਉੱਪਰਲੀ ਲੀਡਰਸ਼ਿਪ ਤੱਕ ਹੁੰਦਾ ਵਾ, ਉਹ ਕੱਲਾ ਸਰਪੰਚਾਂ ਤੱਕ ਨਹੀਂ। That means they were manipulating everything against me. ਕੋਈ ਪਰਵਾਹ ਨਹੀਂ।
ਕਿਤੇ ਨਾ ਕਿਤੇ ਪੰਜਾਬ ਦੇ ਵਿੱਚ Aam Aadmi Party ਤੇ ਕਾਂਗਰਸ ਨੇ ਹਿਡਨ ਅਲਾਈਅੰਸ ਦੇ ਤੌਰ ਤੇ ਲੜਿਆ। ਤੁਸੀਂ ਦੇਖਿਆ ਹੋਣਾ ਬਲਕਾਰ ਸਿੰਘ ਦੀ ਵੀਡੀਓ ਆ ਜਾਂਦੀ ਹੈ, ਅਸ਼ਲੀਲ ਵੀਡੀਓ ਆ ਜਾਂਦੀ ਹੈ। ਤੁਸੀਂ ਬੋਲੇ, ਬਿਕਰਮ ਸਿੰਘ ਮਜੀਠੀਆ ਬੋਲੇ, ਚਰਨਜੀਤ ਸਿੰਘ ਚੰਨੀ ਬੋਲੇ, ਉਸ ਤੋਂ ਇਲਾਵਾ ਕਿਸੇ ਲੀਡਰ ਨੇ ਬਿਆਨ ਹੀ ਨਹੀਂ ਦਿੱਤਾ।
ਕੁਛ ਮੈਂ ਵੀ ਥੋੜਾ ਨੋਟਿਸ ਕੀਤਾ, ਜਿੱਦਾਂ ਕੰਗਨਾ ਤੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ, ਇਹਦੇ ਤੇ ਨਹੀਂ ਕੋਈ ਬੋਲਿਆ ਪੰਜਾਬ ਦਾ ਆਗੂ। ਕਿਸਾਨ ਜਥੇਬੰਦੀਆਂ ਬੋਲੀਆਂ ਨੇ, ਸ਼ਾਇਦ ਇੱਕ ਬਿਕਰਮ ਮਜੀਠੀਆ ਬੋਲਿਆ ਤੇ ਜਾਂ ਮੇਰਾ ਬਿਆਨ ਆਇਆ ਵਾ। ਮਤਲਬ ਸਾਡੇ ਆਦਮੀ ਚੁੱਪ ਕਿਉਂ ਨੇ? ਕਿਉਂ? ਕੰਗਨਾ ਤਾਂ ਬੀਜੇਪੀ ਦੀ ਹੈ, ਜ਼ਿਆਦਾ ਬੀਜੇਪੀ ਤੋਂ ਤੁਸੀਂ ਡਰਦੇ ਹੋ ਫਿਰ? ਕੰਗਨਾ ਵਰਗੀਆਂ ਵਾਹਿਯਾਤ ਔਰਤਾਂ ਦੇ ਲਈ ਜਿੱਥੇ ਵੀ ਕੌਰ ਲਿਖਿਆ, ਜਿੱਥੇ ਸਿੰਘ ਲਿਖਿਆ, ਸਾਰੇ ਖਾਲਿਸਤਾਨੀ ਨੇ, ਸਾਰੇ ਐਂਟੀ ਨੈਸ਼ਨਲ ਨੇ। ਇਸ ਕਰਕੇ ਇਹ ਜਿਹੜਾ ਇਸ਼ੂ ਹੈ, ਇਹਦੇ ਤੇ ਪੰਜਾਬ ਦੀ ਲੀਡਰਸ਼ਿਪ ਨੇ ਬਹੁਤ ਕਮਜ਼ੋਰੀ ਦਿਖਾਈ ਆ। ਇੱਥੋਂ ਸੰਕੇਤ ਮਿਲਦੇ ਨੇ ਕਿ ਪਾਰਲੀਮੈਂਟ ਵਿੱਚ ਵੱਡੇ ਮੁੱਦੇ ਕਿੱਦਾਂ ਚੱਕਣਗੇ ਜਿਹੜੇ ਕੰਗਣਾ ਦਾ ਵਿਰੋਧ ਨਹੀਂ ਕਰ ਸਕੇ।
ਗੈਰ ਪੰਜਾਬੀਆਂ ਵਾਲੇ ਮੁੱਦੇ ਤੇ ਤੁਹਾਡਾ ਬਿਆਨ ਕੱਲ ਫੇਰ ਆ, ਤੁਸੀਂ ਸਿੱਧੇ ਤੌਰ ਤੇ ਚੈਲੰਜ ਜਿਹੜਾ ਉਹ ਕੀਤਾ। ਵਿਰੋਧੀ ਪਾਰਟੀਆਂ ਨੂੰ ਤਕਲੀਫ ਜ਼ਰੂਰ ਹੋਈ, ਪਰ ਜਿਹੜੇ ਤੁਹਾਡੀ ਆਪਣੀ ਪਾਰਟੀ ਦੇ ਪ੍ਰਤਾਪ ਸਿੰਘ ਬਾਜਵਾ, ਜਦੋਂ ਤੁਸੀਂ ਇਹ ਬਿੱਲ ਲੈ ਕੇ ਜਾਂਦੇ ਹੋ ਸਪੀਕਰ ਦੇ ਕੋਲੇ, ਉਦੋਂ ਨਾਲ ਜਾਂਦੇ ਆ, ਬਾਅਦ ਦੇ ਵਿੱਚ ਉਹ ਸਟੈਂਡ ਬਦਲ ਗਏ।
ਇਹਨਾਂ ਤੇ ਪ੍ਰੈਸ਼ਰ ਜਦੋਂ ਪੈਂਦਾ ਗੈਰ ਪੰਜਾਬੀਆਂ ਦਾ, ਇਹ ਘਬਰਾ ਜਾਂਦੇ ਨੇ। ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਪੋਲਿਟਿਕਸ ਵਿੱਚ ਲੱਤਾਂ ਤੇ ਖੜਨਾ ਪੈਂਦਾ ਥੋੜੀ ਦੇਰ ਵਾਸਤੇ।
ਪ੍ਰਤਾਪ ਬਾਜਵਾ ਨਾਲ ਤੁਹਾਡੀ ਗੱਲ ਹੋਈ ਕਿ ਤੁਸੀਂ ਇਹ ਬਿੱਲ ਲੈ ਕੇ ਮੇਰੇ ਨਾਲ ਗਏ ਸੀ, ਅੱਜ ਤੁਸੀਂ ਪਿੱਛੇ ਹਟ ਗਏ?
ਮੈਂ ਜਾਣ ਕੇ ਸ਼ਰਮਿੰਦਾ ਨਹੀਂ ਕੀਤਾ ਇਲੈਕਸ਼ਨ ਦੇ ਵਿੱਚ, ਆਈ ਪ੍ਰੋਮਿਸ you. ਮੈਂ ਕਹਿ ਸਕਦਾ ਸੀ ਉਦੋਂ ਇਲੈਕਸ਼ਨ ਚੱਲਦੀ ਦੇ ਦੌਰਾਨ ਕਿ ਹੁਣ ਤੁਸੀਂ ਫੋਟੋਆਂ ਤਾਂ ਦਿਖਾਤੀਆਂ ਕੱਢ ਕੇ ਮੇਰੀਆਂ ਪੁਰਾਣੀਆਂ ਸੋਸ਼ਲ ਮੀਡੀਆ ਦੇ ਉੱਤੋਂ, ਸੁਖ ਸਰਕਾਰੀਆ ਔਰ ਪ੍ਰਤਾਪ ਬਾਜਵਾ ਕੁਲਤਾਰ ਸਿੰਘ ਸੰਧਵਾਂ ਨੂੰ ਬਿੱਲ ਮੇਰੇ ਨਾਲ ਦੇਣ ਗਏ ਨੇ।
ਨਾਲ ਦੇਣ ਗਏ।
ਹੁਣ ਆਪਣੇ ਕੁਲੀਗ ਨੂੰ ਮੈਂ ਕੀ ਸ਼ਰਮਿੰਦੇ ਕਰਨਾ ਕਿ ਤੁਸੀਂ ਯਾਰ ਬਾਹਰ ਇਹ ਬਿਆਨ ਦੇ ਰਹੇ ਹੋ, ਅੰਦਰ ਤੁਸੀਂ ਮੇਰੇ ਨਾਲ ਗਏ ਸੀਗੇ।
ਦੂਜੇ ਪਾਸੇ ਰਾਣਾ ਗੁਰਜੀਤ, ਉਹ ਕਹਿੰਦੇ ਕਿ ਇਹਨਾਂ ਮਲੰਗਾਂ ਦਾ ਜਾਣਾ ਕੁਛ ਨਹੀਂ, ਮਲੰਗ ਸ਼ਬਦ ਵਰਤਿਆ। ਉਹ ਕਹਿੰਦੇ ਕਿ ਵਿਧਾਨ ਸਭਾ 'ਚ ਫਿਰ ਲੈ ਕੇ ਆਉਣ, ਮੈਂ ਠੋਕ ਕੇ ਵਿਰੋਧ ਕਰੂੰਗਾ।
ਕਰ ਲਵੇ ਵਿਰੋਧ, ਮੈਨੂੰ ਇਹਦਾ ਕੀ, ਆਪ ਯੂਪੀ ਦਾ ਰਹਿਣ ਵਾਲਾ ਤਾਂ ਡਰਦਾ ਵਾ। ਜਾਂ ਇਹਨੂੰ ਪਤਾ ਕਿ ਜਿੱਦਣ ਕਿਤੇ ਗਹਿ ਗੱਚ ਲੜਾਈ ਹੋਈ ਪੰਜਾਬ ਦੇ ਵਿੱਚ, ਮੈਨੂੰ ਪੰਜਾਬ ਛੱਡ ਕੇ ਜਾਣਾ ਪੈਣਾ, ਉਹ ਆਵੇਗਾ ਦਿਨ ਉਦਣ ਜ਼ਰੂਰ। ਇਸ ਕਰਕੇ ਇਸ ਮਲੰਗ ਦਾ ਮੈਂ ਕੋਈ ਜਵਾਬ ਦੇਣਾ ਨਹੀਂ ਚਾਹੁੰਦਾ।
ਬਹੁਤ
ਮੂਰਖ ਮੂਰਖ ਆਲਸੋ।
ਜਿਵੇਂ ਤੁਸੀਂ ਸਟੈਂਡ ਤੇ ਬਰਕਰਾਰ ਹੋ, Bhagwant Maan ਹੋਰਾਂ ਨੂੰ, ਸਾਰੀਆਂ ਪਾਰਟੀਆਂ ਨੂੰ ਤੁਸੀਂ ਚੈਲੰਜ ਕੀਤਾ ਕਿ ਮੇਰੇ ਨਾਲ ਇਸ ਮੁੱਦੇ ਤੇ ਗੈਰ ਪੰਜਾਬੀਆਂ ਵਾਲੇ ਤੇ ਤੁਸੀਂ ਬਹਿਸ ਕਰਕੇ ਦੇਖ ਲਓ। ਜੇਕਰ ਤੁਹਾਡੀ ਆਪਣੀ ਪਾਰਟੀ ਨਾਰਾਜ਼ ਹੋ ਜਾਂਦੀ ਹੈ, ਇਹ ਲੀਡਰ ਤੁਹਾਡੀ ਉੱਪਰ ਸ਼ਿਕਾਇਤ ਕਰਦੇ ਆ ਕਿ ਇਹ ਵਾਰ-ਵਾਰ ਜੀ ਇਦਾਂ ਗੱਲਾਂ ਕਰਦੇ ਆ, ਫਿਰ ਤੁਹਾਡਾ ਕੀ?
ਇਦਾਂ ਸਟੈਂਡ ਤੋਂ ਪਿੱਛੇ ਹਟਣਾ, ਫਿਰ ਤਾਂ ਅਸੀਂ ਕਾਇਰ ਬੰਦੇ ਹੋ ਗਏ। ਜਿਹੜਾ ਮਰਜ਼ੀ ਤੁਹਾਡਾ ਕੰਨ ਮਰੋੜ ਕੇ ਗਿਆ ਵਾਪਸ ਹੋ ਜਾ। I will not do that. ਉਹ ਮੈਨੂੰ ਉਹਦੀ ਕੋਈ ਵੀ ਕੀਮਤ ਅਦਾ ਕਰਨੀ ਪਏ ਜੇ, ਕੋਈ ਪਰਵਾਹ ਨਹੀਂ।
ਪ੍ਰਤਾਪ, ਮੇਰੇ ਨਾਲ ਕਾਂਗਰਸ ਦੇ ਸੀਨੀਅਰ ਲੀਡਰ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਸੰਗਰੂਰ ਦੀ ਹਾਰ ਤੇ ਔਰ ਉਹਨਾਂ ਦੇ ਵੱਲੋਂ ਜਿਹੜਾ ਇੱਕ ਬਿਆਨ ਕੱਲ ਵੀ ਆਇਆ ਗੈਰ ਪੰਜਾਬੀਆਂ ਵਾਲੇ ਬਿਆਨ ਤੇ, ਉਸ ਤੇ ਉਹਨਾਂ ਨੇ ਇੱਕ ਸਿੱਧੇ ਤੌਰ ਤੇ ਚੈਲੰਜ ਕੀਤਾ ਵਿਰੋਧੀ ਪਾਰਟੀਆਂ ਨੂੰ, ਇਸ ਬਿਆਨ ਦਾ ਵਿਰੋਧ ਕਰਨ ਵਾਲੇ ਲੋਕਾਂ ਨੂੰ, ਕਿ ਇਸ ਤੇ ਮੇਰੇ ਨਾਲ ਖੁੱਲੀ ਬਹਿਸ ਕਰ ਸਕਦੇ ਆ, ਔਰ ਉਹ ਖੁੱਲ੍ਹ ਕੇ ਪੰਜਾਬ ਦੇ ਲਈ ਸਟੈਂਡ ਲੈ ਕੇ ਖੜੇ ਹੋਏ ਨੇ। ਮੇਰੇ ਨਾਲ ਸੁਖਪਾਲ ਸਿੰਘ ਖਹਿਰਾ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਸਰ, ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਜੀ।
ਹੋਰ ਸਰ, ਸਿਹਤ ਪਰਿਵਾਰ ਠੀਕ ਹੈ ਜੀ?
ਚੜ੍ਹਦੀ ਕਲਾ।
ਸਰ, ਬਹੁਤ ਸਾਰੇ ਰਾਜਨੀਤਿਕ ਮੁੱਦਿਆਂ ਤੇ, ਪੰਜਾਬ ਦੇ ਹਾਲਾਤਾਂ ਤੇ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਪਰ ਪਹਿਲਾਂ ਮੇਰਾ ਸਵਾਲ ਇਹੀ, ਬੜੀ ਨਿਡਰਤਾ ਦੇ ਨਾਲ ਤੁਸੀਂ ਸੰਗਰੂਰ ਗਏ ਸੀ ਔਰ ਬੜੀ ਦਲੇਰੀ ਦੇ ਨਾਲ ਉੱਥੇ ਲੜੇ ਵੀ ਹੋ। ਇਸ ਰਿਜ਼ਲਟ ਦੀ ਤੁਹਾਨੂੰ ਉਮੀਦ ਸੀ ਕਿ ਇਸ ਤਰੀਕੇ ਦਾ ਆ ਜਾਊਗਾ?
ਦੇਖੋ, ਇਸ ਤਰ੍ਹਾਂ ਸੀਗਾ ਕਿ ਮੈਂ ਆਪਣੇ ਵੱਲੋਂ ਆਪਣੀ ਬੈਸਟ ਲੜਾਈ ਦਿੱਤੀ ਆ, ਇਮਾਨਦਾਰੀ ਨਾਲ ਲੜਿਆ, ਮੈਂ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕੀਤਾ, ਜਿਵੇਂ ਕਿ ਰਾਜਨੀਤੀ ਚੱਲਦਾ, ਸੌਦੇ ਸਮਝੌਤੇ ਕੱਖ ਨਹੀਂ ਕੀਤਾ ਔਰ ਪੂਰੀ ਮਿਹਨਤ ਕੀਤੀ। ਉੱਥੇ ਥੋੜੀ ਸ਼ਾਰਟਕਮਿੰਗਸ ਇਹ ਸੀਗੀਆਂ ਕਿ ਇੱਕ ਤਾਂ ਉੱਥੇ 9 ਚੋਂ 5 ਹਲਕੇ ਖਾਲੀ ਸੀਗੇ, ਸਾਡਾ ਕੋਈ ਐਕਸ-MLA ਵਗੈਰਾ ਹੈ ਨਹੀਂ ਸੀਗਾ। ਔਰ ਇਹਦੇ ਬਾਵਜੂਦ ਮੈਂ ਸਾਰੀ ਮਸ਼ੀਨ ਨੂੰ ਚਲਾਇਆ। ਕਾਂਗਰਸ ਦੇ ਗੋਲਡੀ ਨੂੰ ਪਿਛਲੀ ਵਾਰੀ ਮਹਿਜ਼ ਕੋਈ ਸ਼ਾਇਦ 75,000 ਵੋਟ ਪਈ ਸੀ, ਉਹਨੂੰ ਲਗਭਗ 2 ਲੱਖ ਤੇ ਲੈ ਗਿਆ।
ਜੀ।
ਉੱਥੇ ਨੁਕਸਾਨ ਇਹ ਹੋਇਆ ਕਿ ਜਿਹੜੀ ਸਿਮਰਨਜੀਤ ਮਾਨ ਤੇ ਸਾਡੀ ਜਿਹੜੀ ਵੋਟ ਸੀਗੀ ਉਹ ਵਰਟੀਕਲ ਡਿਵੀਜ਼ਨ ਹੋਈ।
ਅੱਛਾ।
ਸਮਝ ਗਏ ਤੁਸੀਂ? ਕੁਝ ਲੋਕ ਕਹਿੰਦੇ ਜੀ ਮਾਨ ਨੂੰ ਤੁਹਾਨੂੰ ਨਹੀਂ ਸੀ ਖੜੇ ਹੋਣਾ ਚਾਹੀਦਾ। ਮੈਂ ਨਾ ਵੀ ਖੜਾ ਹੁੰਦਾ, ਕੋਈ ਵੀਕੈਸਟ ਕੈਂਡੀਡੇਟ ਗੋਲਡੀ ਵਰਗਾ ਵੀ ਖੜਾ ਹੋ ਜਾਂਦਾ ਤਾਂ ਉਹ 70-75 ਹਜ਼ਾਰ ਵੋਟ ਲੈ ਜਾਂਦਾ, ਫਿਰ ਵੀ ਮਾਨ ਨਹੀਂ ਸੀ ਜਿੱਤਦਾ।
ਬਿਲਕੁਲ।
ਹਾਂ, ਇੱਕ ਗੱਲ ਸੀਗੀ ਕਿ ਸਾਡੇ ਦੋਨਾਂ ਚੋਂ ਇੱਕ ਹੁੰਦਾ, ਮਤਲਬ it's not possible, Congress ਨੇ ਸੀਟ ਤਾਂ ਖਾਲੀ ਛੱਡਣੀ ਸੀ।
ਬਿਲਕੁਲ।
ਇਸ ਕਰਕੇ ਉਹਨਾਂ ਦੀ ਦਲੀਲ ਵਿੱਚ ਦਮ ਨਹੀਂਗਾ। ਬਾਕੀ ਨਾਲ ਇਹ ਹੈਗਾ ਕਿ ਮੈਂ ਇਹ ਕਹਿ ਸਕਦਾ ਵਾਂ ਕਿ ਮੈਂ ਬਿਲਕੁਲ ਇਮਾਨਦਾਰੀ ਨਾਲ ਲੜਿਆ ਵਾਂ। ਜਿੱਤ ਹਾਰ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਤੇ ਲੋਕਾਂ ਦੇ ਫਤਵੇ ਵਿੱਚ ਹੈਗੀ, ਉਹਨੂੰ ਮੈਂ ਸਵੀਕਾਰ ਕੀਤਾ ਹਲੀਮੀ ਨਾਲ। ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਮੈਂ ਕੰਮ ਪਿੱਛੇ ਛੱਡ ਦੂੰਗਾ, ਕੰਮ ਤਾਂ ਉਸੇ ਸਪੀਡ ਨਾਲ ਅੱਗੇ ਚੱਲੇਗਾ ਔਰ ਪੰਜਾਬ ਦੇ ਜਿਹੜੇ ਇੰਪੋਰਟੈਂਟ ਇਸ਼ੂਜ਼ ਆ ਉਹ ਮੇਰੇ ਏਜੰਡੇ ਤੇ ਹਰ ਵਕਤ ਰਹਿਣਗੇ।
ਲੋਕੀ ਇਹ ਵੀ ਗੱਲ ਕਰਦੇ ਆ ਕਿ ਸੁਖਪਾਲ ਸਿੰਘ ਖਹਿਰਾ ਕਹਿੰਦੇ ਉੱਥੇ ਇਕੱਲੇ ਪੈ ਗਏ ਸੀ, ਇਕੱਲਿਆਂ ਉੱਥੇ ਲੜਿਆ। ਕੀ ਡਰਦੇ ਨਹੀਂ ਲੀਡਰ ਉੱਥੇ ਤੁਹਾਡੀ ਮਦਦ ਕਰਨ ਆਏ Bhagwant Maan ਤੋਂ, ਜਾਂ ਤੁਸੀਂ ਸੱਦੇ ਨਹੀਂ, ਜਾਂ ਕੀ ਮਤਲਬ ਹੈ?
ਉੱਥੇ ਤੰਤਰ ਦਾ ਕਾਫੀ ਭੈ ਸੀਗਾ। ਜਿਹੜੇ ਸਾਡੇ ਸਰਪੰਚ ਸੀ, ਸਾਡੇ ਨਾਲ ਕਾਉਂਸਲਰਸ ਵਗੈਰਾ ਸੀਗੇ, ਉਹਨਾਂ ਨੂੰ ਪਰਸਨਲੀ ਟੈਲੀਫੋਨ ਗਏ ਨੇ ਚੀਫ ਮਿਨਿਸਟਰ ਦੇ ਦਫ਼ਤਰ ਤੋਂ ਕਿ ਤੁਸੀਂ ਖਬਰਦਾਰ ਜੇ ਬਸਤੇ ਫੜੇ। ਇਸ ਗੱਲ ਦਾ ਇੰਪੈਕਟ ਉੱਪਰਲੀ ਲੀਡਰਸ਼ਿਪ ਤੱਕ ਹੁੰਦਾ ਵਾ, ਉਹ ਕੱਲਾ ਸਰਪੰਚਾਂ ਤੱਕ ਨਹੀਂ। That means they were manipulating everything against me. ਕੋਈ ਪਰਵਾਹ ਨਹੀਂ।
ਚਲੋ, ਤੁਸੀਂ ਉਹ ਤਾਂ ਅਸੀਂ ਦੇਖ ਹੀ ਚੁੱਕੇ ਹਾਂ, ਹੁਣ ਮੁੱਦਾ ਫੇਰ ਤੁਸੀਂ ਚੱਕ ਲਿਆ। ਗੈਰ ਪੰਜਾਬੀਆਂ ਵਾਲੇ ਮੁੱਦੇ ਤੇ ਤੁਹਾਡਾ ਬਿਆਨ ਕੱਲ ਫੇਰ ਆ ਗਿਆ, ਤੁਸੀਂ ਸਿੱਧੇ ਤੌਰ ਤੇ ਚੈਲੰਜ ਜਿਹੜਾ ਉਹ ਕੀਤਾ। ਮੈਂ ਇੱਕ ਵਾਰ ਫਿਰ ਉਸੇ ਬਿਆਨ ਤੇ ਹੀ ਆਉਣਾ, ਕਿਉਂਕਿ ਤੁਹਾਡੇ ਬਿਆਨ ਨੂੰ ਬੜੇ ਤਰੀਕੇ ਨਾਲ ਦਿਖਾਇਆ ਗਿਆ। ਸਹੀ ਬਿਆਨ ਤੁਹਾਡਾ ਹੈ ਕੀ ਆ, ਪਹਿਲਾਂ ਤਾਂ ਤੁਸੀਂ ਉਹ ਦੱਸ ਦਿਓ।
ਓਕੇ, ਦੇਖੋ ਗੱਲ ਇਹ ਆ ਕਿ ਪੰਜਾਬ ਇੱਕ ਮਾਈਨੋਰਿਟੀ ਸਟੇਟ ਹੈ। ਸਿੱਖਾਂ ਦੇ ਕੋਲ ਇੱਕੋ ਹੀ ਘਰ ਹੈ ਆਪਣਾ, ਪੰਜਾਬੀਆਂ ਕੋਲ ਕਹਿ ਲਓ ਜਾਂ ਪੰਜਾਬੀ ਜ਼ੁਬਾਨ ਕੋਲ ਕਹਿ ਲਓ, ਸਾਡੇ ਕੋਲ ਹੋਰ ਕੋਈ 4-5 ਸਟੇਟਾਂ ਨਹੀਂ ਆ।
ਜੀ। ਹੂੰ ਹੂੰ
ਇਹਦੀ ਡੈਮੋਗ੍ਰਾਫਿਕ ਸਿਚੁਏਸ਼ਨ, ਇਹਦੀ ਆਬਾਦੀ ਦੇ ਸੰਤੁਲਨ ਨੂੰ ਬਚਾਉਣ ਲਈ, ਆਪਣੇ ਨੌਜਵਾਨਾਂ ਦੀਆਂ ਨੌਕਰੀਆਂ ਬਚਾਉਣ ਵਾਸਤੇ ਮੈਂ 2023 ਦੀ ਜਨਵਰੀ 'ਚ ਰਿਸਰਚ ਕਰਕੇ ਇੱਕ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 ਦੀ ਤਰਜ਼ ਤੇ ਸਪੀਕਰ ਸੰਧਵਾਂ ਨੂੰ ਮਿਲ ਕੇ ਮੈਂ ਉੱਥੇ ਇੱਕ ਪ੍ਰਾਈਵੇਟ ਮੈਂਬਰ ਬਿੱਲ ਦਿੱਤਾ।
ਹੂੰ ਜੀ। ਹੂੰ
ਉਹਦੇ 'ਚ ਮੰਗ ਕੀਤੀ ਕਿ ਜਿਵੇਂ ਕਿ ਹਿਮਾਚਲ ਪ੍ਰਦੇਸ਼, ਜਿਵੇਂ ਗੁਜਰਾਤ, ਜਿਵੇਂ ਉੱਤਰਾਖੰਡ ਔਰ ਕੁਝ ਹੱਦ ਤੱਕ ਰਾਜਸਥਾਨ, ਸ਼ਰਤਾਂ ਪੂਰੀਆਂ ਕਰਕੇ ਜਿਹੜਾ ਮਰਜ਼ੀ ਆ ਜਾਏ ਇੱਥੇ ਨੌਕਰੀ ਲੈ।
ਹੂੰ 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 ਹੂੰ
ਅਗਰ ਕਿਸੇ ਨੇ ਪੱਕੇ ਤੌਰ ਤੇ ਸੈਟਲ ਨਹੀਂ ਹੋਣਾ ਜਾਂ ਕੋਈ ਵੋਟਰ ਨਹੀਂ ਬਣਨਾ ਜਾਂ ਜ਼ਮੀਨ ਨਹੀਂ ਲੈਣੀ ਜਾਂ ਨੌਕਰੀ ਨਹੀਂ ਲੈਣੀ। ਉਹ ਆਣ ਕੇ ਦਿਹਾੜੀਆਂ ਕਰਦੇ ਨੇ, ਕਮਾਉਂਦੇ ਨੇ ਪੈਸੇ 40-50 ਸਾਲ ਤੋਂ, ਇੱਕ ਮਿੰਟ, ਝੋਨਾ ਲਾਉਂਦੇ ਨੇ ਯੂਪੀ ਬਿਹਾਰ ਦੇ ਲੋਕ।
ਇੱਕ ਥੋੜੀ ਜਿਹੀ ਹੋਰ।
ਅਸੀਂ ਕੁਝ ਕਿਹਾ ਥੋੜ੍ਹਾ ਉਹਨਾਂ ਨੂੰ।
ਹਾਂ,
ਮੈਂ ਇਹ ਕਹਿ ਰਿਹਾ ਕਿ ਜਿਨ੍ਹਾਂ ਨੇ ਪੱਕੇ ਸੈਟਲ ਹੋਣਾ, ਕੋਈ ਮਾੜੀ ਮੋਟੀ ਲੈਜਿਸਲੇਸ਼ਨ ਤਾਂ ਹੋਵੇ, ਸਾਨੂੰ ਪਤਾ ਤਾਂ ਹੋਵੇ ਕੌਣ ਕਿੱਥੇ ਬੈਠਾ। ਹੁਣ ਤਾਂ ਕਿਸੇ ਨੂੰ ਪਤਾ ਹੀ ਨਹੀਂਗਾ।
ਤੁਸੀਂ ਗੱਲ ਸਰਕਾਰੀ ਨੌਕਰੀ ਦੀ ਕਰ ਰਹੇ ਹੋ, ਸਰਕਾਰੀ ਨੌਕਰੀ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ। ਜਿਹੜੇ ਆਮ ਵਰਕ ਚੱਲ ਰਹੇ ਆ ਉਹਨਾਂ ਲਈ ਤਾਂ ਕੋਈ ਰੋਕ ਟੋਕ ਨਹੀਂ।
ਨਹੀਂ, ਸਭ ਲਈ ਜਿੱਦਾਂ ਹਿਮਾਚਲ ਨੇ ਕੀ ਕੀਤਾ, ਉਹਨਾਂ ਨੇ ਜਿਹੜਾ ਲਾਅ ਪਾਸ ਕੀਤਾ, ਕੋਈ ਵੀ ਆਦਮੀ ਉੱਥੇ ਐਗਰੀਕਲਚਰ ਲੈਂਡ ਨਹੀਂ ਲੈ ਸਕਦਾ। ਜਦੋਂ ਬੰਦਾ ਐਗਰੀਕਲਚਰ ਲੈਂਡ ਨਹੀਂ ਲੈ ਸਕਦਾ, ਇਹਦਾ ਮਤਲਬ ਉੱਥੋਂ ਦਾ ਡੋਮਿਸਾਈਲ ਨਹੀਂਗਾ, ਉਹਦਾ ਮਤਲਬ ਵੋਟਰ ਨਹੀਂ ਬਣ ਸਕਦਾ। ਜਦੋਂ ਵੋਟਰ ਨਹੀਂ ਬਣ ਸਕਦਾ, ਡੋਮਿਸਾਈਲ ਸਰਟੀਫਿਕੇਟ ਨਹੀਂਗਾ, ਨੌਕਰੀ ਨਹੀਂ ਲੈ ਸਕਦਾ। ਇਹੀ ਸ਼ਰਤ ਗੁਜਰਾਤ ਤੇ ਉੱਤਰਾਖੰਡ 'ਚ ਵੀ ਹੈ। ਇਹਦੇ 'ਚ ਮੈਂ ਕੀ ਗਲਤ ਕਰ ਰਿਹਾ? ਕੱਲ ਦਾ ਮੈਂ ਜਿਹੜਾ ਟਵੀਟ ਹੈ ਮੈਂ ਦੇਖ ਰਿਹਾ ਸੀ ਖੋਲ ਕੇ, ਜਿਹੜੇ ਹੇਟ ਹੈਂਡਲਸ ਨੇ ਬੀਜੇਪੀ ਦੇ ਔਰ ਆਮ ਆਦਮੀ ਦੇ, ਟਰੋਲ ਕਰਨ ਲੱਗੇ ਹੋਏ ਨੇ, ਇਸਕਾ ਮਤਲਬ ਆਪ ਸਿੱਖੋਂ ਕੋ ਕੈਨੇਡਾ ਅਮਰੀਕਾ ਨਹੀਂ ਜਾਣਾ ਚਾਹੀਏ। ਇਹੀ ਤਾਂ ਮੈਂ ਕਹਿ ਰਿਹਾ ਕਿ ਤੁਸੀਂ ਕੈਨੇਡਾ ਅਮਰੀਕਾ ਵਿੱਚ ਜਾਂਦੇ ਆ ਤੇ ਕਿੰਨੀਆਂ ਸ਼ਰਤਾਂ ਪੂਰੀਆਂ ਕਰਦੇ ਹੋ, ਤੁਹਾਨੂੰ 10-10 15-15 ਸਾਲ ਲੱਗਦੇ ਉੱਥੇ ਦੀ ਨਾਗਰਿਕਤਾ ਲੈਣ ਲਈ।
ਬਿਲਕੁਲ। ਬਿਲਕੁਲ।
ਇੱਥੇ ਤਾਂ ਬੜੀਆਂ ਸਰਲ ਜਿਹੀਆਂ ਸ਼ਰਤਾਂ ਨੇ, ਪੂਰੀਆਂ ਕਰੋ, ਆ ਜਾਓ ਪੰਜਾਬ ਦੇ ਵਿੱਚ ਰਹੋ। ਕਿਉਂਕਿ ਇਸ ਵੇਲੇ ਕੀ ਆ ਕਿ ਸਾਡੀ 3 ਕਰੋੜ ਆਬਾਦੀ ਆ, ਇਹ 'ਚੋਂ 70-75 ਲੱਖ ਪੰਜਾਬੀ ਜਿਹੜਾ ਵਿਦੇਸ਼ਾਂ ਵਿੱਚ ਜਾ ਚੁੱਕਾ ਪਿਛਲੇ ਕੁਝ ਦਹਾਕਿਆਂ 'ਚ ਔਰ ਅੱਗੇ ਵੀ ਤੁਰਿਆ ਜਾਂਦਾ।
ਜੀ ਜੀ।
ਉਹਨਾਂ ਦੀ ਜਗ੍ਹਾ ਤੇ ਆਣ ਕੇ ਜਿਹੜੇ ਗੈਰ ਪੰਜਾਬੀ ਬੈਠੇ ਨੇ, ਸਾਨੂੰ ਪਤਾ ਹੀ ਨਹੀਂ ਕੁਝ ਵੀ ਕਿ ਲੁਧਿਆਣੇ ਕਿੰਨਾ ਬੈਠਾ, ਅੰਮ੍ਰਿਤਸਰ ਕਿੰਨਾ ਬੈਠਾ, ਜਲੰਧਰ ਕਿੰਨਾ ਬੈਠਾ।
ਹੁਣ ਤਾਂ ਪਿੰਡਾਂ 'ਚ ਹੀ ਗਿਣਤੀ ਬਹੁਤ ਜ਼ਿਆਦਾ ਹੋ ਗਈ।
ਪਿੰਡਾਂ 'ਚ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਤੁਸੀਂ ਦੁਆਬੇ ਜਾ ਕੇ ਦੇਖ ਲਓ, 30-35% ਬੱਚੇ ਸਰਕਾਰੀ ਸਕੂਲਾਂ 'ਚ ਗੈਰ ਪੰਜਾਬੀਆਂ ਦੇ ਨੇ। ਦੇਅਰਫੋਰ ਸਾਨੂੰ ਘੱਟੋ ਘੱਟ ਆਪਣੀ ਸਟੇਟ ਦਾ ਪਤਾ ਤਾਂ ਹੋਵੇ ਕਿ ਕੌਣ ਕਿੱਥੇ ਬੈਠਾ ਵਾ, ਉਹਦੀ ਜਿਹੜੀ ਡੋਮਿਸਾਈਲ ਕੀ ਆ।
ਬਿਲਕੁਲ।
ਔਰ ਜਿਹੜੀਆਂ ਨੌਕਰੀਆਂ ਦਾ ਮੈਂ ਐਮਫਸਾਈਜ਼ ਕਰ ਰਿਹਾ, ਤੁਸੀਂ ਦੇਖਿਆ ਕਿ ਨੌਕਰੀਆਂ ਦਾ ਕਿੰਨਾ ਸ਼ੋਰ ਮਚਿਆ ਕਿ ਸਾਡੇ ਨੌਜਵਾਨ ਕਹਿ ਰਹੇ ਨੇ ਕਿ ਹਰਿਆਣਾ, ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਗਏ ਨੇ, ਕਿਉਂਕਿ ਸ਼ਰਤ ਹੀ ਕੋਈ ਨਹੀਂ ਪੰਜਾਬ ਦੇ।
ਜੀ ਜੀ।
ਸੋ ਇਹਦੇ 'ਚ ਮੈਂ ਕੀ ਗੁਨਾਹ ਕਰ ਦਿੱਤਾ, ਮੈਂ ਕੀ ਮਾੜਾ ਕੀਤਾ ਜਿਹੜੇ ਕਿ ਪ੍ਰਾਈਮ ਮਿਨਿਸਟਰ ਤੱਕ ਗੱਲ ਪਹੁੰਚ ਗਈ? ਫਿਰ Bhagwant Maan ਕਹਿ ਰਿਹਾ ਕੈਨੇਡਾ ਤੇ ਅਮਰੀਕਾ 'ਚ ਵੀ ਸਿੱਖ ਜਾਂਦੇ। ਇਹਨੂੰ ਪੁੱਛੋ ਮੂਰਖ ਨੂੰ ਕਿ ਕੈਨੇਡਾ ਤੇ ਅਮਰੀਕਾ ਵਿੱਚ ਬਿਨਾਂ ਸ਼ਰਤਾਂ ਨੂੰ ਲੈ ਲੈਂਦੇ ਨੇ। ਇੱਥੇ ਪਾਸਪੋਰਟ ਚਾਹੀਦਾ, ਫਿਰ ਵੀਜ਼ਾ ਚਾਹੀਦਾ, ਫਿਰ ਪੀਆਰ ਦੀ ਫਾਈਲ ਲੱਗਦੀ, ਫਿਰ 4-5 ਸਾਲ ਲੱਗਦੇ, ਫਿਰ 25-30 ਲੱਖ ਰੁਪਇਆ, 40 ਲੱਖ ਰੁਪਇਆ।
ਕਈਆਂ ਨੂੰ ਤਾਂ ਬਹੁਤ ਹੀ ਸਾਲ ਲੱਗ ਜਾਂਦੇ ਆ।
ਹਾਂਜੀ, ਕਈਆਂ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਨੇ ਉੱਥੇ, ਉਹ ਵਿਚਾਰੇ ਇੰਡੀਆ ਨਹੀਂ ਆ ਸਕਦੇ ਵਾਪਸ, ਉੱਥੇ ਹੀ ਸਵਰਗਵਾਸ ਹੋ ਜਾਂਦੇ ਨੇ।
ਬਿਲਕੁਲ।
ਸੋ ਮੇਰਾ ਇੱਕ ਬਿਲਕੁਲ, ਔਰ ਅੱਛਾ ਇਹ ਕਹਿੰਦੇ ਜੀ ਕੁਝ ਲੋਕ ਟਵਿੱਟਰ ਤੇ ਲਿਖ ਲਏ ਐਂਟੀ ਨੈਸ਼ਨਲ ਹੈ ਇਹ, ਖਾਲਿਸਤਾਨੀ, ਕਿੱਦਾਂ ਦੇ ਗੱਲ ਲੈ ਕੇ ਜਾਂਦੇ। ਚੱਲ ਵੱਜਿਆ ਥੱਪੜ ਹੈ ਕੰਗਨਾ ਦੇ ਤੇ ਗੱਲ ਖਾਲਿਸਤਾਨ ਤੇ ਆ ਗਈ, ਔਰ ਉਹ ਥੱਪੜ ਨੂੰ ਗੋਲੀ ਨਾਲ ਇਕੁਏਟ ਕਰ ਰਹੀ ਹੈ ਕੰਗਨਾ। ਇਦਾਂ ਹੀ ਜਿਹੜੇ ਹੇਟ ਮੌਂਗਰਸ ਨੇ ਟਵਿੱਟਰ ਤੇ, ਸੋਸ਼ਲ ਮੀਡੀਆ ਤੇ, ਬੀਜੇਪੀ ਔਰ ਆਮ ਆਦਮੀ ਦੇ, ਉਹ ਮੈਨੂੰ ਕਹਿ ਰਹੇ ਨੇ ਸਿੱਧਾ ਕਿ ਇਹ ਤਾਂ ਐਂਟੀ ਨੈਸ਼ਨਲ। ਅਗਰ ਮੈਂ ਐਂਟੀ ਨੈਸ਼ਨਲ ਹਾਂ, ਫਿਰ ਹਿਮਾਚਲ ਪ੍ਰਦੇਸ਼ ਸਰਕਾਰ ਐਂਟੀ ਨੈਸ਼ਨਲ ਹੈ। ਅਗਰ ਮੈਂ ਐਂਟੀ ਨੈਸ਼ਨਲ ਹੈ, ਗੁਜਰਾਤ ਦੀ ਸਰਕਾਰ ਐਂਟੀ ਨੈਸ਼ਨਲ। ਅਗਰ ਮੈਂ ਐਂਟੀ ਨੈਸ਼ਨਲ ਹੈ, ਉੱਤਰਾਖੰਡ ਦੀ ਸਰਕਾਰ ਵੀ ਐਂਟੀ ਨੈਸ਼ਨਲ ਹੈ।
ਪੰਜਾਬ ਦੇ ਲੋਕ ਵੀ ਤੁਹਾਡੇ ਇਸ ਬਿਆਨ ਦੇ ਨਾਲ ਖੜਦੇ ਨਜ਼ਰ ਆਏ। ਵਿਰੋਧੀ ਪਾਰਟੀਆਂ ਨੂੰ ਤਕਲੀਫ ਜ਼ਰੂਰ ਹੋਈ, ਪਰ ਜਿਹੜੇ ਤੁਹਾਡੀ ਆਪਣੀ ਪਾਰਟੀ ਦੇ ਪ੍ਰਤਾਪ ਸਿੰਘ ਬਾਜਵਾ, ਜਦੋਂ ਤੁਸੀਂ ਇਹ ਬਿੱਲ ਲੈ ਕੇ ਜਾਂਦੇ ਹੋ ਸਪੀਕਰ ਦੇ ਕੋਲੇ, ਉਦੋਂ ਨਾਲ ਜਾਂਦੇ ਆ, ਬਾਅਦ ਦੇ ਵਿੱਚ ਉਹ ਸਟੈਂਡ ਬਦਲ ਗਏ, ਉਹ ਕਹਿੰਦੇ ਜੀ ਇਹ ਖਹਿਰਾ ਦਾ ਆਪਣਾ।
ਇਹ ਇਲੈਕਸ਼ਨ ਪ੍ਰੈਸ਼ਰ ਪੈਂਦਾ ਨਾ ਜੀ, ਜਿੱਦਾਂ ਲੁਧਿਆਣੇ ਤੋਂ ਲੜ ਰਿਹਾ ਸੀਗਾ ਕਾਂਗਰਸ ਦੇ ਰਾਜਾ ਵੜਿੰਗ ਜਾਂ ਜਲੰਧਰ ਤੋਂ, ਉਹ ਪ੍ਰੈਸ਼ਰ ਪਾਉਂਦੇ ਨੇ ਇੱਕਦਮ, ਇਹਨਾਂ ਦੇ ਲੀਡਰਾਂ ਨੂੰ ਫੋਨ ਕਰਦੇ, ਇਹ ਕਿਆ ਹੈ, ਗੈਰ ਪੰਜਾਬੀਆਂ ਕੋ ਨਿਕਾਲ ਦੇ। ਹਾਂ, ਅਸੀਂ ਕੱਢ ਥੋੜੋ ਰਹੇ ਹਾਂ। ਮੈਂ ਤਾਂ ਕਹਿੰਦਾ ਕਿ ਅਗਰ ਬਿੱਲ ਨਵਾਂ ਆਵੇਗਾ, ਜਿਹੜੇ ਪੁਰਾਣੇ ਸੈਟਲ ਲੋਕ ਉਹਨਾਂ ਨੂੰ ਥੋੜੋ ਕੱਢਾਂਗੇ ਅਸੀਂ।
ਅਸੀਂ ਤਾਂ ਕਹਿੰਦੇ ਇਨ ਫਿਊਚਰ ਆਹ ਕੰਡੀਸ਼ਨ ਫੁੱਲਫਿਲ ਕਰੋ, ਜੀ ਸਦਕੇ ਆਓ। ਤੋ ਇਹਨਾਂ ਤੇ ਪ੍ਰੈਸ਼ਰ ਜਦੋਂ ਪੈਂਦਾ ਗੈਰ ਪੰਜਾਬੀਆਂ ਦਾ, ਇਹ ਘਬਰਾ ਜਾਂਦੇ ਨੇ। ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਪੋਲਿਟਿਕਸ ਵਿੱਚ ਲੱਤਾਂ ਤੇ ਖੜਨਾ ਪੈਂਦਾ ਥੋੜੀ ਦੇਰ ਵਾਸਤੇ। ਔਰ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਇੰਨੇ ਘਬਰਾ ਰਹੇ ਹੋ ਗੈਰ ਪੰਜਾਬੀਆਂ ਦੇ, ਮੈਨੂੰ ਵੀ ਆਏ ਦੋ ਤਿੰਨ ਫੋਨ, ਤੇ ਇਹਦਾ ਮਤਲਬ ਤੁਹਾਨੂੰ ਸਿੱਖਾਂ ਤੇ ਪੰਜਾਬੀਆਂ ਦੀ ਪੰਜਾਬ 'ਚ ਲੋੜ ਨਹੀਂ ਗੀ? ਕੀ ਗੈਰ ਪੰਜਾਬੀਆਂ ਦੀ ਏਡੀ ਵੱਡੀ ਆਬਾਦੀ ਹੋ ਗਈ ਕਿ ਉਹ ਸਾਨੂੰ ਸਿੱਖਾਂ ਤੇ ਪੰਜਾਬੀਆਂ ਦੀ ਲੋੜ ਨਹੀਂ ਗੀ? ਅਸੀਂ ਗੈਰ ਪੰਜਾਬੀਆਂ ਦੇ ਅਸਰ ਥੱਲੇ ਆਣ ਕੇ ਆਪਣੇ ਬਿਆਨਾਂ ਤੋਂ ਪਿੱਛੇ ਹਟ ਰਹੇ ਹਾਂ, ਜਿਹੜੀ ਕਿ ਬਹੁਤ ਮਾੜੀ ਗੱਲ ਸੀਗੀ। ਚਲੋ Bhagwant Maan ਹੁਣੀ ਤਾਂ ਆਪਣੇ ਸਾਡੇ ਓਪੋਨੈਂਟ ਨੇ, ਉਹ ਬਿੱਲ ਉੱਥੇ ਰੱਖਿਆ ਹੋਇਆ ਉਹਨਾਂ ਨੇ, ਰਿਜੈਕਟ ਨਹੀਂ ਕੀਤਾ ਡਰਦਿਆਂ ਨੇ।
ਅੱਛਾ।
ਹਾਂ, ਨਾ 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 ਨਾ।
ਅੱਛਾ, ਉਹ ਉੱਥੇ ਉਹ ਵੀ।
ਕੇਜਰੀਵਾਲ ਤੇ ਰਾਘਵ ਚੱਢਾ ਕਰਨ ਨਹੀਂ ਦਿੰਦੇ।
ਅੱਛਾ।
Bhagwant Maan ਉਹਨੂੰ ਰਿਜੈਕਟ ਨਹੀਂ ਕਰਦਾ ਕਿਉਂਕਿ ਉਹਨੂੰ ਪਤਾ ਕਿ ਬੈਕਲੈਸ਼ ਹੋਊ ਪੰਜਾਬ ਦੇ ਵਿੱਚ।
ਹੂੰ
ਦੇਖੋ, ਪੰਜਾਬ ਦਾ ਸੁਹਿਰਦ ਵਰਗ ਹੈ ਨਾ ਜਿਹੜਾ, ਦੁਨੀਆ ਭਰ 'ਚ ਬੈਠੇ ਸਿੱਖਾਂ ਦਾ ਤੇ ਪੰਜਾਬੀਆਂ ਦਾ, ਦੇ ਨੋ ਕਿ ਇਸ ਦੀ ਬਹੁਤ ਲੋੜ ਹੈ।
ਹੂੰ ਹੂੰ
ਜੇ ਨਾ ਅਸੀਂ ਬਿੱਲ ਲੈ ਕੇ ਆਏ, ਤੁਸੀਂ ਸਮਝ ਲੈਣਾ 2-3 ਦਹਾਕਿਆਂ ਵਿੱਚ ਆ ਪੱਗ ਤੇ ਪੰਜਾਬੀ ਜ਼ੁਬਾਨ ਸਭ ਖਤਮ ਹੋ ਜੂ ਪੰਜਾਬ ਦੇ ਵਿੱਚੋਂ।
ਖਤਮ ਹੋ ਜੂ। ਇੱਕ ਤੁਹਾਡੇ ਹੂੰ
ਦੂਜੀ ਗੱਲ, ਇਹ ਕਹਿ ਰਹੇ ਨੇ ਕਿ ਜੀ ਆਪਣੇ ਲੋਕੀ ਕੈਨੇਡਾ ਜਾ ਰਹੇ ਨੇ।
ਹੂੰ
ਦੇਖੋ, ਕੈਨੇਡਾ ਦੀ ਓਰੀਜਨਲ ਪੋਪੂਲੇਸ਼ਨ ਸ਼ਿਫਟ ਨਹੀਂ ਹੋ ਰਹੀ, ਉਹ ਉੱਥੇ ਹੀ ਬਰਕਰਾਰ ਹੈ, ਕਿਉਂਕਿ ਉਹਨਾਂ ਕੋਲ ਰਕਬਾ ਏਡਾ ਜ਼ਿਆਦਾ, ਉਹਨਾਂ ਨੂੰ ਮੈਨ ਪਾਵਰ, ਵਰਕ ਫੋਰਸ ਦੀ ਲੋੜ ਹੈ, ਉਹ ਲੈ ਰਹੇ ਨੇ।
ਹੂੰ ਲੋੜ ਹੈ।
ਜਦੋਂ ਉਹਨਾਂ ਨੂੰ ਲੋੜ ਨਹੀਂ, ਹੁਣ ਕੱਟਤੀ ਉਹਨਾਂ ਨੇ।
ਹੂੰ ਬਿਲਕੁਲ।
ਅੱਜ ਤੁਸੀਂ ਪੜ੍ਹੋ ਅਖਬਾਰਾਂ 'ਚ ਆ ਗਿਆ ਕਿ immigration to Canada cut down by 50%।
ਔਰ ਵੈਸੇ ਪੰਜਾਬ 'ਚੋਂ ਪੈਸਾ ਜਾ ਵੀ ਬਹੁਤ ਰਿਹਾ ਉੱਥੇ।
ਪੈਸਾ, ਸਾਡਾ ਹਿਊਮਨ ਰਿਸੋਰਸ, ਸਭ ਤੋਂ ਚੰਗਾ ਨੌਜਵਾਨਾਂ ਦਾ ਦਿਮਾਗ, ਵਰਕ ਮਸ਼ੀਨਰੀ ਤੇ ਨਾਲ ਪੈਸਾ, ਪਤਾ ਨਹੀਂ ਕਿੰਨੇ ਲੱਖ ਕਰੋੜ ਰੁਪਇਆ ਜਾ ਚੁੱਕਾ ਹੁਣ ਤੱਕ, ਜਦੋਂ ਤੇ ਸਾਡੇ ਲੀਡਰ ਸੁੱਤੇ ਪਏ ਨੇ।
ਨਾਲ ਪੈਸਾ। ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਲਾਅ ਲਿਆਉਣਾ ਬਹੁਤ ਜ਼ਰੂਰੀ ਪੰਜਾਬ ਦੀ ਹੋਂਦ ਬਚਾਉਣ ਲਈ, ਆਇਡੈਂਟੀਟੀ। ਹਿਮਾਚਲ ਨੇ ਕਿਉਂ ਲਿਆਂਦਾ? ਉਹਨਾਂ ਨੂੰ ਕੀ ਤਕਲੀਫ ਸੀ? ਕਿਉਂਕਿ ਹਿਮਾਚਲ ਛੋਟੀ ਜਿਹੀ ਸਟੇਟ ਹੈ, ਹਿਮਾਚਲੀਆਂ ਦੀ ਆਇਡੈਂਟੀਟੀ, ਡਾਕਟਰ YS Parmar ਸੀ ਚੀਫ ਮਿਨਿਸਟਰ, ਇਹ 72 ਦਾ ਲਾਅ ਆ, 52 ਸਾਲ ਪਹਿਲਾਂ।
ਅੱਛਾ।
ਉਹਨਾਂ ਨੂੰ ਉਦੋਂ ਸੈਂਸ ਕਰ ਲਿਆ ਕਿ ਜੇ ਮੈਂ ਨਾ ਇਹ ਲਾਅ ਲਿਆਂਦਾ, ਉਦੋਂ ਟੂਰਿਸਟ ਆਉਂਦੇ ਸੀਗੇ ਬੰਬੇ, ਦਿੱਲੀ, ਕੈਲਕਟਾ ਦੇ ਅਮੀਰ ਆਦਮੀ, ਉਹਨਾਂ ਨੇ ਸਾਰੇ ਬਾਗ ਖਰੀਦ ਜਾਣੇ, ਛੋਟੇ ਛੋਟੇ ਬਾਗ ਸੀ 10-15 ਵਿੱਘਿਆਂ ਦੇ।
ਬਿਲਕੁਲ।
ਉਹਨਾਂ ਹਿਮਾਚਲੀਆਂ ਨੂੰ ਆਪਣੇ ਬਾਗਾਂ ਵਿੱਚ ਨੌਕਰ ਬਣਾਉਣਾ ਸੀਗਾ।
ਹੂੰ
So he was very intelligent man. ਬਸ ਉਹੀ ਮੈਂ ਹੁਣ ਇੱਥੇ
ਔਰ ਮੈਨੂੰ ਲੱਗਦਾ ਖੂਬਸੂਰਤੀ ਵੀ ਹਿਮਾਚਲ ਦੀ ਇਸੇ ਕਰਕੇ ਬਚੀ ਹੋਈ ਹੈ ਕਿ ਬਾਹਰੋਂ ਲੋਕ ਗਏ ਨਹੀਂ ਉੱਥੇ।
ਜੇ ਕਿਤੇ ਅਲਾਉ ਕਰ ਦੇਣ ਅੱਜ, ਦੇਖੋ ਜੰਮੂ ਕਸ਼ਮੀਰ ਤਾਂ ਡਰਦੇ ਸੀਗੇ because ਉੱਥੇ ਬਹੁਤ ਵੱਡੇ ਪੱਧਰ ਤੇ ਮਿਲੀਟੈਂਸੀ ਸੀਗੀ, ਪਰ ਹਿਮਾਚਲ ਤਾਂ ਝੱਟ ਜਾਣਾ ਸੀ ਲੋਕਾਂ ਨੇ ਸਾਰਾ ਹਿਮਾਚਲ।
ਹੂੰ ਜੀ। ਹੂੰ
ਦੇਖੋ, ਅਡਾਨੀ ਨੇ ਸਾਰੇ ਉੱਥੇ ਕੰਪਲੀਟ ਔਰਚਰਡ ਕੰਟਰੋਲ ਕੀਤਾ ਸੇਬ ਦਾ, ਸਾਰੇ ਕੋਲਡ ਸਟੋਰੇਜਸ ਚੇਨ ਇਸ ਵੇਲੇ ਅਡਾਨੀਜ਼ ਦੀ ਆ।
ਹੂੰ
ਆਫ ਕੋਰਸ ਕਾਰਪੋਰੇਟ ਆ, ਉਹਨੇ ਪਰਮਿਸ਼ਨਾਂ ਲੈ ਕੇ ਵੜ ਗਿਆ ਉਹਦੇ ਵਿੱਚ।
ਹੂੰ ਹੂੰ
ਇਦਾਂ ਕਰਕੇ ਸਾਰੇ ਅਮੀਰਾਂ ਨੇ ਉੱਥੇ ਸਾਰਾ ਹਿਮਾਚਲ ਦਾ ਲੈਂਡ ਮਾਸ ਖਰੀਦ ਕੇ ਹਿਮਾਚਲੀਆਂ ਨੂੰ ਆਪਣੇ ਨੌਕਰ ਬਣਾਉਣਾ ਸੀਗਾ। ਤਾਂ ਕਰਕੇ ਮੈਂ ਕਹਿ ਰਿਹਾ ਕਿ ਪੰਜਾਬ ਦੇ ਲੋਕਾਂ ਨੂੰ, ਲੀਡਰਾਂ ਨੂੰ ਪਾਰਟੀ ਤੋਂ ਉੱਤੇ ਉੱਠ ਕੇ ਇਸ ਕਾਨੂੰਨ ਨੂੰ ਸਵੀਕਾਰ ਕਰਨਾ ਚਾਹੀਦਾ।
ਤੁਸੀਂ ਹਾਲੇ ਵੀ ਆਪਣੇ ਸਟੈਂਡ ਤੇ ਕਾਇਮ ਹੋ, ਜੇ ਸਰਕਾਰ ਆਉਂਦੀ ਹੈ ਤੁਸੀਂ ਕਹਿੰਦੇ ਹੋ ਕਿ ਅਸੀਂ ਵਿਧਾਨ ਸਭਾ 'ਚ ਇਹਨੂੰ ਲੈ ਕੇ ਆਵਾਂਗੇ।
ਹਾਂ,
ਦੂਜੇ ਪਾਸੇ ਰਾਣਾ ਗੁਰਜੀਤ, ਉਹ ਕਹਿੰਦੇ ਕਿ ਇਹਨਾਂ ਮਲੰਗਾਂ ਦਾ ਜਾਣਾ ਕੁਛ ਨਹੀਂ, ਮਲੰਗ ਸ਼ਬਦ ਵਰਤਿਆ, ਉਹ ਕਹਿੰਦੇ ਕਿ ਵਿਧਾਨ ਸਭਾ 'ਚ ਫਿਰ ਲੈ ਕੇ ਆਉਣ, ਮੈਂ ਠੋਕ ਕੇ ਵਿਰੋਧ ਕਰੂੰਗਾ।
ਕਰ ਲਵੇ ਵਿਰੋਧ, ਮੈਨੂੰ ਇਹਦਾ ਕੀ, ਆਪ ਯੂਪੀ ਦਾ ਰਹਿਣ ਵਾਲਾ ਤਾਂ ਡਰਦਾ ਵਾ।
ਹੂੰ
ਇਹਦੇ ਹਾਲੇ ਵੀ ਸੈਲਫ ਕੌਨਫੀਡੈਂਸ ਨਹੀਂਗਾ। ਇਹਨੂੰ ਪਤਾ ਕਿ ਜਿੱਦਣ ਕਿਤੇ ਗਹਿ ਗੱਚ ਲੜਾਈ ਹੋਈ ਪੰਜਾਬ ਦੇ ਵਿੱਚ, ਮੈਨੂੰ ਪੰਜਾਬ ਛੱਡ ਕੇ ਜਾਣਾ ਪੈਣਾ। ਉਹ ਆਵੇਗਾ ਦਿਨ, ਉਹ ਦਿਨ ਜ਼ਰੂਰ। ਇਸ ਕਰਕੇ ਇਸ ਮਲੰਗ ਦਾ ਮੈਂ ਕੋਈ ਜਵਾਬ ਦੇਣਾ ਨਹੀਂ ਚਾਹੁੰਦਾ।
ਚਲੋ ਉਹ ਬਹੁਤ ਚਲੋ
ਮੂਰਖ, ਮੂਰਖ ਆਲਸੋ, ਹੈਂਕੜ ਵੀ।
ਚਲੋ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ, ਕਹਿੰਦੇ ਕਿ ਅਸੀਂ ਵੀ ਤਾਂ ਯੂਪੀ ਦੇ ਵਿੱਚ ਜਾ ਕੇ ਜ਼ਮੀਨਾਂ ਖਰੀਦੀਆਂ, ਹੋਰ ਸੂਬਿਆਂ ਦੇ ਵਿੱਚ ਵੀ ਖਰੀਦੀਆਂ, ਪਰ ਕਹਿੰਦੇ ਫਿਰ ਉੱਥੋਂ ਪੰਜਾਬੀਆਂ ਨੂੰ ਭਜਾ ਦੇਣਗੇ।
ਬਿਲਕੁਲ ਖਰੀਦੀਆਂ, ਨੋ ਡਾਊਟ। ਮੈਂ ਕਹਿ ਰਿਹਾ ਕਿ ਜਿਹੜਾ ਲਾਅ ਅਸੀਂ ਪ੍ਰਪੋਜ਼ ਕਰ ਰਹੇ, ਇਹ ਰੈਟਰੋਸਪੈਕਟਿਵ ਇਫੈਕਟ ਨਹੀਂਗਾ, ਪੁਰਾਣੇ ਚੋਂ ਨਹੀਂ ਚੱਕਾਂਗੇ। ਇਨ ਫਿਊਚਰ ਹੁਣ ਜਿਹੜੇ ਕਿਤੇ ਜਿਹੜੇ ਸੂਬੇ ਵਿੱਚ ਲਾਅ ਨਹੀਂਗਾ, ਉੱਥੇ ਲੋਕੀ ਜ਼ਮੀਨ ਲੈ ਸਕਦੇ ਸਾਰੇ। ਪਰ ਮੈਂ ਤੁਹਾਨੂੰ ਦੱਸ ਰਿਹਾ, ਗੁਜਰਾਤ ਵਿੱਚ ਲਾਅ ਆ, ਉੱਤਰਾਖੰਡ 'ਚ ਲਾਅ ਬਣ ਗਿਆ ਵਾ, ਹਿਮਾਚਲ ਵਿੱਚ ਲਾਅ ਆ ਔਰ ਰਾਜਸਥਾਨ ਵਿੱਚ ਲਾਅ। ਤੇ ਸਾਨੂੰ ਅਗਰ ਅਸੀਂ ਬਣਾਉਨੇ ਆ, ਉਹਦੇ 'ਚ ਨੁਕਸਾਨ ਕੀ ਆ? ਜਦੋਂ ਕੋਈ ਹੋਰ ਸਟੇਟ ਬਣਾ ਦੂਗੀ, ਬਣਾ ਦੇਣ, ਫਿਰ ਸਾਡੇ ਬੰਦੇ ਉੱਥੇ ਸ਼ਰਤਾਂ ਪੂਰੀਆਂ ਕਰਕੇ ਲੈਂਡ ਲੈ ਲਿਆ ਕਰਨਗੇ। ਹੁਣ ਜਿਹੜੇ ਪੁਰਾਣੇ ਬੈਠੇ ਉਹਨਾਂ ਨੂੰ, ਗੁਜਰਾਤ ਦੇਖੋ, ਪ੍ਰਾਈਮ ਮਿਨਿਸਟਰ ਸਾਹਿਬ ਇੱਥੇ ਬੋਲ ਤਾਂ ਗਏ ਕਿ एक कांग्रेस का लीडर यहाँ पर बिहारियों को निकालने दे, बहिष्कार करने का बात करें। ਨਾ ਤਾਂ ਮੈਂ ਕੋਈ ਬਿਹਾਰੀ ਕਿਹਾ, ਨਾ ਮੈਂ ਬਹਿਸ਼ਕਾਰ ਬॉयਕਾਟ ਕਿਹਾ। ਨਾਲੇ ਪ੍ਰਾਈਮ ਮਿਨਿਸਟਰ ਸਾਹਿਬ ਆਪਣੀ ਸਟੇਟ 'ਚ ਭੁੱਲ ਗਏ ਕਿ ਉੱਥੇ ਵੀ ਲਾਅ, ਕੋਈ ਵੀ ਨਾਨ ਗੁਜਰਾਤੀ ਉੱਥੇ ਜ਼ਮੀਨ ਨਹੀਂ ਲੈ ਸਕਦਾ। ਸਿਰਫ ਇੱਥੇ ਹੀ ਨਹੀਂ, ਇਹਨਾਂ ਨੇ ਤਾਂ ਕੱਛ ਦੇ ਇਲਾਕੇ ਚੋਂ, ਗੁਜਰਾਤ ਚੋਂ 60 ਸਾਲ ਪੁਰਾਣੇ ਕਿਸਾਨਾਂ ਨੂੰ ਉਜਾੜ ਕੱਢਿਆ ਵਾ। ਲਾਲ ਬਹਾਦਰ ਸ਼ਾਸਤਰੀ ਜੋ ਪ੍ਰਾਈਮ ਮਿਨਿਸਟਰ ਬਣੇ, ਉਹਨਾਂ ਨੇ ਕਾਲ ਦਿੱਤੀ ਕਿ ਕੱਛ ਦਾ ਇਲਾਕਾ ਸਾਡਾ ਅੰਡਰ ਡਿਵੈਲਪਡ ਆ, ਜੰਗਲਾਤ ਨੇ, ਤੁਸੀਂ ਪੰਜਾਬੀ ਕਿਸਾਨੋ ਆਜੋ, ਜ਼ਮੀਨਾਂ ਆਬਾਦ ਕਰੋ।
ਅੱਛਾ।
ਉਹਨਾਂ ਨੇ 60 ਤੋਂ ਲੈ ਕੇ ਸਮਝ ਲਓ 2020 ਤੱਕ ਜ਼ਮੀਨਾਂ ਆਬਾਦ ਕੀਤੀਆਂ। ਇੱਕ ਦਿਨ ਅਚਾਨਕ ਗੁਜਰਾਤ ਸਰਕਾਰ ਨੇ ਉਹਨਾਂ ਦੀ ਮਲਕੀਅਤ ਰੱਦ ਕਰ ਦਿੱਤੀ। ਉਹ ਗੁਜਰਾਤ ਹਾਈ ਕੋਰਟ ਗਏ, ਉਹਨੇ ਸਟੇ ਦੇ ਦਿੱਤਾ। ਬੀਜੇਪੀ ਦੀ ਗੁਜਰਾਤ ਸਰਕਾਰ ਨੇ ਐਡੀ ਬਦਲਾਖੋਰੀ ਕੀਤੀ, ਸੁਪਰੀਮ ਕੋਰਟ ਚਲੇ ਗਏ ਕਿ ਸਟੇ ਗਲਤ ਦਿੱਤਾ।
ਅੱਛਾ।
ਹੁਣ ਇਹਨਾਂ ਦਾ ਭਵਿੱਖ ਸੁਪਰੀਮ ਕੋਰਟ ਵਿੱਚ ਲਟਕ ਰਿਹਾ, ਜਿੱਦਾਂ ਤਲਵਾਰ ਲਟਕਦੀ ਹੁੰਦੀ ਆ।
ਹੂੰ ਹੂੰ ਹੂੰ
ਅਗਰ ਸੁਪਰੀਮ ਕੋਰਟ ਨੇ ਇਹਨਾਂ ਦੀ ਮਲਕੀਅਤ ਰੱਦ ਕਰ ਦਿੱਤੀ ਤੇ ਉਹ ਉੱਥੋਂ ਬੇਘਰੇ ਹੋ ਜਾਣਗੇ।
ਹੂੰ
ਮਤਲਬ ਸਾਡੇ ਬੰਦਿਆਂ ਨੂੰ ਉੱਥੋਂ ਕੱਢ ਰਹੇ ਨੇ, ਫਿਰ ਵੀ ਸਾਡੇ ਤੇ ਇਲਜ਼ਾਮ ਲਾਈ ਜਾਂਦੇ ਨੇ ਕਿ ਐਂਟੀ ਨੈਸ਼ਨਲ ਹੈ ਜੀ।
ਬਿਲਕੁਲ। ਔਰ ਸਭ ਤੋਂ ਸ਼ਰਮ ਦੀ ਗੱਲ ਸਾਡੇ ਆਪਣੇ ਲੋਕਾਂ ਵਾਸਤੇ ਆ ਜਿਹੜੇ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਫਿਰ।
ਐਕਚੁਅਲੀ ਕੀ ਆ ਸੁਖਵਿੰਦਰ, ਕਿ ਪੋਲਿਟਿਕਸ ਵਿੱਚ ਨਾ ਸਾਡੇ ਪੋਲੀਟੀਕਲ ਬੰਦੇ ਇੱਕ ਤਾਂ ਬਹੁਤ ਥੋੜੇ ਜਿਹੇ ਰਿਐਕਸ਼ਨ ਤੋਂ ਘਬਰਾ ਜਾਂਦੇ ਨੇ, ਲੱਤਾਂ ਡੋਲ ਜਾਂਦੀਆਂ ਨੇ। ਤੁਹਾਨੂੰ ਥੋੜਾ ਬਹੁਤਾ ਤਾਂ ਸਟੈਂਡ ਲਓ, ਕੀ ਹੋ ਚੱਲਿਆ ਵਾ, ਟੈਲ ਮੀ। ਦੂਜੀ ਗੱਲ ਹੈਗੀ ਕਿ ਇਹਨਾਂ ਨੂੰ ਕਿਸੇ ਦਾ ਵੀ ਕੋਈ, they do not study the issue properly. ਕਿਸੇ ਨੇ ਸਟੱਡੀ ਨਹੀਂ ਕੀਤਾ। ਮੈਨੂੰ ਇੱਕ ਦੋ ਫੋਨ ਆਏ, ਜਦੋਂ ਮੈਂ ਉਹਨਾਂ ਨੂੰ ਸਮਝਾਇਆ, ਆਪਣੀ ਵੀਡੀਓ ਭੇਜੀ ਕਿ ਮੈਂ ਕੀ ਗਲਤ ਕਹਿ ਰਿਹਾ, ਫਿਰ ਬੜੇ ਸੋਹਣੇ ਚੁੱਪ ਕਰ ਗਏ। ਇਹਨਾਂ ਨੇ ਇਨ ਡੈਪਥ ਇਹਨੂੰ ਸਟੱਡੀ ਨਹੀਂ ਕੀਤਾ ਕਿ ਡੈਮੋਗ੍ਰਾਫਿਕ ਸਿਚੁਏਸ਼ਨ ਕੀ ਆ, ਸਾਡੀ ਤਬਦੀਲੀ ਕੀ ਹੋ ਰਹੀ ਆ, ਸਾਡੇ ਲੋਕੀ ਕਿਵੇਂ ਬਾਹਰ ਜਾ ਰਹੇ, ਉਹਨਾਂ ਦੀ ਜਗ੍ਹਾ ਤੇ ਕਿੰਨੇ ਗੈਰ ਪੰਜਾਬੀ ਆ ਰਹੇ ਨੇ। ਤਾਂ ਤੁਸੀਂ ਮੈਨੂੰ ਦੱਸੋ, ਜੇ ਥੋੜੇ ਜਿਹੇ ਗੈਰ ਪੰਜਾਬੀਆਂ ਦੇ ਵੋਟਾਂ ਤੋਂ ਡਰਦੇ ਨੇ ਤੇ ਅਗਾਂਹ ਰਾਜਨੀਤੀ ਕੀ ਕਰਨਗੇ ਪੰਜਾਬ ਵਾਸਤੇ ਜੀ? ਇਹਦਾ ਮਤਲਬ ਗੈਰ ਪੰਜਾਬੀ ਡਰਾ ਗਏ ਇਹਨਾਂ ਨੂੰ।
ਇਸੇ ਕਰਕੇ ਲੋਕ ਕਹਿੰਦੇ ਆ ਕਿ ਸਾਨੂੰ ਸਾਡੀ ਆਪਣੀ ਖੇਤਰੀ ਪਾਰਟੀ ਚਾਹੀਦੀ, ਕਿਉਂਕਿ ਇੰਟਰਸਟ ਨੈਸ਼ਨਲ ਹੋਣ ਦੇ ਕਰਕੇ ਇਹ ਲੀਡਰ ਡਰ ਜਾਂਦੇ ਆ।
ਖੇਤਰੀ ਪਾਰਟੀ ਦਾ ਸੰਕੇਤ ਤਾਂ ਹੁਣ ਆ ਹੀ ਗਏ ਨੇ। ਜਿਹੜੀ ਪੰਥਕ ਪੋਲਿਟਿਕਸ ਦਾ ਬੜਾ ਜ਼ਬਰਦਸਤ ਰਿਵਾਈਵਲ ਹੋਇਆ, ਦੋ ਸੀਟਾਂ ਉਹ ਜਿੱਤੇ ਨੇ ਜਿਹੜੀਆਂ, ਉਹ ਸੰਕੇਤ ਨੇ ਕਿ ਪੰਜਾਬ ਦੀ ਸਪੇਸ ਪੋਲੀਟੀਕਲ ਹਲੇ ਵੀ ਬਹੁਤ ਖਾਲੀ ਹੈ।
ਹੂੰ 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 ਖਾਲੀ ਆ।
ਠੀਕ ਹੈ, ਕਾਂਗਰਸ ਜਿੱਤ ਗਈ 7 ਸੀਟਾਂ, it's a good sign, but ਤੁਸੀਂ ਇਹਨੂੰ ਕ੍ਰਿਟੀਕਲੀ ਐਨਾਲਾਈਜ਼ ਕਰੋਗੇ, ਕਾਂਗਰਸ ਦੀ ਵੋਟ ਤਾਂ ਸਿਰਫ 3 ਪੈਸੇ ਵਧੀ ਹਲੇ। ਚਾਰ ਕੋਨਿਆਂ ਦੀ ਲੜਾਈ ਵਿੱਚ, ਇੰਨੇ ਵੱਡੀ ਡਿਵੀਜ਼ਨ ਦੇ ਵਿੱਚ ਤੁਸੀਂ ਜਿੱਤ ਗਏ ਹੋ, ਲੇਕਿਨ ਹਲੇ ਵੀ ਚਿੰਤਾ ਦਾ ਵਿਸ਼ਾ ਬਹੁਤ ਹੈ, ਕਿਉਂਕਿ ਪੰਥਕ ਪੋਲੀਟੀਕਲ ਸਪੇਸ ਫਿਰ ਖਾਲੀ ਆ।
ਸਭ ਤੋਂ ਵੱਧ ਗੇਨ ਬੀਜੇਪੀ ਨੇ ਕੀਤੀ।
ਝਾੜੂ ਦੀ ਆਲਮੋਸਟ ਵੋਟ ਆਲਮੋਸਟ ਬਹੁਤ ਡਰਾਸਟਿਕਲੀ ਅੱਧ ਪਚੱਧ ਕੱਟ ਹੋਈ ਆ, ਉਹ ਸਪੇਸ ਆਕੂਪਾਈ ਦੂਜਿਆਂ ਨੇ ਕੀਤੀ ਆ। ਕਾਂਗਰਸ ਨੇ ਚੋਂ ਸਿਰਫ 3 ਪੈਸੇ ਸਪੇਸ ਆਕੂਪਾਈ ਕੀਤੀ ਹੈ। ਸੋ ਦਾ ਇਹ ਚਿੰਤਾ ਦਾ ਵਿਸ਼ਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਅਗਰ ਅਸੀਂ ਕਾਂਗਰਸ ਪ੍ਰੋ ਪੰਜਾਬ ਔਰ ਪ੍ਰੋ ਸਿੱਖ ਸਟੈਂਡ ਨਹੀਂ ਲਵੇਗੀ, then ultimately ਇਹਨਾਂ ਦੀ ਲੜਾਈ ਪੰਥਕ ਫੋਰਸਸ ਨਾਲ ਹੋਵੇਗੀ। ਔਰ ਬੀਜੇਪੀ ਸਮਹਾਉ ਉਹਨਾਂ ਨੇ ਇਹ ਪੋਲਰਾਈਜੇਸ਼ਨ ਬਹੁਤ ਸਟਰੋਂਗ ਕੀਤੀ ਆ, 17.5% ਤੇ ਉਹ ਪਹੁੰਚ ਗਏ ਨੇ। ਤਾਂ ਮੈਂ ਭਵਿੱਖ ਦੀ ਲੜਾਈ ਦੇਖ ਰਿਹਾ ਕਿ ਜਿਹੜਾ ਇਹ Aam Aadmi Party, ਇਹਨਾਂ ਦਾ ਗ੍ਰਾਫ ਗਿਰ ਜਾਣਾ ਹੋਰ ਜ਼ਿਆਦਾ, ਕਿਉਂਕਿ ਇਹਨਾਂ ਦਾ ਕੋਈ ਆਈਡੀਓਲੋਜੀ ਨਹੀਂ ਗੀ, ਇਹਨਾਂ ਦੀ ਕੋਈ ਵਿਚਾਰਧਾਰਕ ਤਾਂ ਪਾਰਟੀ ਹੈ ਹੀ ਨਹੀਂ ਗੀ। ਜਿਹੜੀ ਵਿਚਾਰਧਾਰਾਵਾਂ ਬਣਾਈਆਂ ਸੀ, ਉਹਨਾਂ ਨੇ ਕੁਚਲ ਦਿੱਤੀਆਂ। ਕੇਜਰੀਵਾਲ ਦੀ ਜ਼ੀਰੋ ਸਿੰਪਥੀ ਦਿੱਲੀ ਦੇ ਵਿੱਚ, 7 ਦੀਆਂ 7 ਸੀਟਾਂ ਹਾਰ ਗਿਆ।
ਹਾਰ ਗਏ।
ਸਮਝ ਗਏ? ਉਹਦਾ ਭਵਿੱਖ ਹੁਣ ਬੀਜੇਪੀ ਜਿਹੜੀ ਆ, ਉਹਨੂੰ ਉਹਦਾ ਸ਼ਿਕੰਜਾ ਹੋਰ ਕੱਸੇਗਾ ਔਰ ਉਹਦੇ ਕੱਸਣ ਦੇ ਨਾਲ Aam Aadmi Party ਕਮਜ਼ੋਰ ਨੈਸ਼ਨਲ ਲੈਵਲ ਤੇ ਤੇ ਬੀਜੇਪੀ, ਸੌਰੀ, ਪੰਜਾਬ 'ਚ ਕਮਜ਼ੋਰ ਹੋਵੇਗੀ। ਤਾਂ ਅਲਟੀਮੇਟਲੀ I ਸੀ 2027 a direct contest between Congress, between the ਪੰਥਕ ਫੋਰਸਸ, ਉਹ ਜਿਹੜੀਆਂ ਰੀਅਲਾਈਨ ਹੋਣਗੀਆਂ।
ਹੂੰ ਹੂੰ ਹੂੰ
ਸੁਖਬੀਰ ਹੁਣੀ ਵੀ ਮਾਰਜਨਲਾਈਜ਼ ਹੋ ਗਏ, ਇੱਕ ਸੀਟ ਭਾਵੇਂ ਜਿੱਤ ਗਏ ਨੇ ਉੱਥੇ ਲੋਕਲਾਈਜ਼ਡ, ਲੇਕਿਨ ਸਾਰੀ ਸਟੇਟ ਵਿੱਚ ਉਹਨਾਂ ਦੀ ਮੇਰੇ ਖਿਆਲ ਚੌਥੇ ਨੰਬਰ ਤੇ ਕਿ ਪੰਜਵੇਂ ਨੰਬਰ ਤੇ ਵੀ ਆਏ ਨੇ ਕਈ ਜਗ੍ਹਾ ਦੇ ਉੱਤੇ।
ਹੂੰ ਹੂੰ 10 10 ਜਗ੍ਹਾ ਤੇ ਜ਼ਮਾਨਤ ਜ਼ਬਤ।
ਜ਼ਮਾਨਤਾਂ ਜ਼ਬਤ ਹੋ ਗਈਆਂ, 10 ਸੀਟਾਂ ਦੇ ਜ਼ਮਾਨਤਾਂ ਜ਼ਬਤ। ਸੋ ਪੰਥਕ ਫੋਰਸਸ ਦੀ ਰੀਅਲਾਈਨਮੈਂਟ ਨੂੰ ਨਾਲ ਸਾਹਮਣੇ ਖੜਨ ਵਾਸਤੇ ਤੁਹਾਨੂੰ ਵੀ ਕੁਛ ਨਾ ਕੁਛ ਤਾਂ ਪੰਜਾਬ ਪ੍ਰਤੀ ਤੇ ਸਿੱਖਾਂ ਦੇ ਪ੍ਰਤੀ ਗੱਲ ਕਰਨੀ ਪਊਗੀ।
ਪ੍ਰੋ ਪੰਜਾਬ ਲੀਡਰਸ਼ਿਪ ਪੈਦਾ ਕਰਨੀ ਪਊ ਕਾਂਗਰਸ ਨੂੰ।
I think so ਕਿ ਜੇ ਨਹੀਂ ਚੱਲਣਗੇ ਤਾਂ ਫਿਰ ਅੱਜ ਵਾਲੀ ਸਥਿਤੀ ਨੂੰ ਸਮਝ ਕੇ 27 ਮੰਨ ਲੈਣ ਤਾਂ 2019 ਤੋਂ ਸਬਕ ਸਿੱਖ ਲੈਣ ਕਿ 8 ਜਿੱਤਣ ਤੋਂ ਬਾਅਦ 18 ਆਈਆਂ ਸੀ।
ਹੂੰ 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 ਬਿਲਕੁਲ। ਚਲੋ, ਤੁਸੀਂ ਦੇਖੀ ਹੋਣੀ ਆ ਸਥਿਤੀ, ਅੱਜ ਵੀਡੀਓ ਦੇਖੀ ਹੋਣੀ ਆ Aam Aadmi Party ਦੇ ਐਮਐਲਏ ਅਜੇ ਗੁਪਤਾ ਦੀ।
ਹਾਂ,
ਉਹਨਾਂ ਨੇ ਸਿੱਧੇ ਤੌਰ ਤੇ ਸਵਾਲ ਚੁੱਕਿਆ, ਉਹ ਕਹਿੰਦੇ ਕਿ ਪੰਜਾਬ ਬਦਲਾਅ ਕਿਹੜਾ ਚਾਹੁੰਦਾ ਸੀ ਤੇ ਮਿਲ ਸਾਨੂੰ ਕਿਹੜਾ ਗਿਆ? ਕਰਪਸ਼ਨ ਵੱਧ ਗਈ, ਨਸ਼ਾ ਵੱਧ ਗਿਆ, ਕਹਿੰਦੇ ਸਾਨੂੰ ਇਹ ਬਦਲਾਅ ਚਾਹੀਦਾ ਸੀ।
ਦੇਖਿਆ ਸੀ ਮੈਂ ਉਹਦੀ ਥੋੜੀ ਬਰੀਫਲੀ ਟਵਿੱਟਰ ਤੇ ਵੀਡੀਓ ਦੇਖੀ ਆ। ਮੈਨੂੰ ਲੱਗਦਾ ਇਹਨਾਂ ਦੀ ਫਰਸਟ੍ਰੇਸ਼ਨ ਹੁਣ ਜ਼ਿਆਦਾ ਬਾਹਰ ਆਏਗੀ, ਕਿਉਂਕਿ ਜਿਹੜੀ ਗੁਲਾਮੀ ਸੀ ਨਾ ਕੇਜਰੀਵਾਲ ਦੀ, ਉਹਦਾ ਸ਼ਿਕੰਜਾ ਘਟ ਗਿਆ ਵਾ।
ਹੂੰ ਹੂੰ
ਕੇਜਰੀਵਾਲ ਹੁਣ ਜੇਲ੍ਹ ਚ ਆ, ਕੇਜਰੀਵਾਲ ਜਿੰਨਾ ਮਰਜ਼ੀ ਸਲਾਖਾਂ ਦੀਆਂ ਫੋਟੋਆਂ, ਜ਼ੁਲਮ ਕੇ ਬਦਲੇ ਵੋਟ ਨਹੀਂ ਪਈ ਉਹਨੂੰ। ਇਹਦਾ ਇਫੈਕਟ ਪੰਜਾਬ ਤੇ ਆਵੇਗਾ ਔਰ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਇਹਨਾਂ ਦੇ ਕੁਝ ਐਮਐਲਏਜ਼, ਜਿਵੇਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਪਹਿਲਾਂ ਹੀ ਆਲਰੇਡੀ ਬੋਲ ਰਹੇ ਸੀਗੇ, ਕੁਛ ਨਾ ਕੁਛ ਹੋਰ ਆਪਣੀ ਜ਼ੁਬਾਨ ਖੋਲ੍ਹਣੀ ਚਾਹੀਦੀ ਆ। ਘੱਟੋ ਘੱਟ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਲੈਕਟ ਕੀਤਾ ਵਾ, ਤੁਸੀਂ ਉਹਨਾਂ ਨਾਲ ਤਾਂ ਵਫਾਦਾਰੀ ਨਿਭਾਓ। ਜੇ ਕੇਜਰੀਵਾਲ ਨਾਲ ਨਹੀਂ ਨਿਭਾ ਸਕਦੇ ਜਾਂ ਤੁਹਾਡੀ ਮੁਸ਼ਕਲ ਆ ਰਹੀ ਆ ਜਾਂ ਕੇਜਰੀਵਾਲ ਤੁਹਾਨੂੰ ਡਿਕਟੇਟਰ ਟਾਈਪ ਪੋਲਿਟਿਕਸ ਕਰਦਾ, ਤੁਸੀਂ ਲੋਕਾਂ ਨਾਲ ਵਫਾਦਾਰੀ ਨਿਭਾਓ ਨਾ।
ਹੂੰ 13-0 ਦੀ ਗੱਲ ਕਰਦੇ ਸੀਗੇ ਤੇ ਆਈਆਂ 3, ਤੇ ਹੁਣ ਕਹਿੰਦੇ ਪਤਾ ਲੱਗਿਆ ਕਿ ਮੀਟਿੰਗ ਦੇ ਵਿੱਚ Bhagwant Maan ਐਮਐਲਏ ਮੰਤਰੀਆਂ ਤੇ ਜ਼ਿੰਮੇਵਾਰੀ ਸੁੱਟ ਰਹੇ ਸੀ ਤੇ ਐਮਐਲਏ ਮੰਤਰੀ ਅੱਗੇ ਅਫਸਰਸ਼ਾਹੀ ਤੇ ਸੁੱਟੀ ਜਾਂਦੇ ਸੀ।
ਅਸੂਲਨ ਤਾਂ ਭਗਵੰਤ ਦਾ ਫੇਲਿਅਰ ਹੈ ਨਾ, ਜਿਹੜਾ ਆਦਮੀ ਚੀਫ ਮਿਨਿਸਟਰ ਪਬਲਿਕਲੀ 13-0 ਕਰਕੇ ਤੇ ਆ ਜਾਂਦਾ 3 ਸੀਟਾਂ ਤੇ, ਤੇ ਵੋਟ ਪਰਸੈਂਟੇਜ ਪਤਾ ਨਹੀਂ ਕਿੰਨੀ ਵੀ ਪਈ ਸੀ ਉਹਨਾਂ ਨੂੰ, 40 42 ਤੋਂ ਸ਼ਰਿੰਕ ਹੋ ਕੇ ਆ ਗਈ 26 ਪੈਸੇ। ਤਾਂ ਰਿਸਪੌਂਸਿਬਿਲਿਟੀ ਦਾ ਚੀਫ ਮਿਨਿਸਟਰ ਤੇ ਹੁਣ ਲਾਲਚ ਬਹੁਤ ਵੱਡੀ ਚੀਜ਼ ਹੁੰਦੀ ਆ। Bhagwant Maan ਨੂੰ ਜਿਹੜਾ ਇੰਨਾ ਨਸ਼ਾ ਚੜਿਆ ਹੋਇਆ ਨਾ ਸੱਤਾ ਦਾ, ਇਸ ਕਰਕੇ ਉਹਨੇ ਆ ਦੂਜਿਆਂ ਤੇ ਓਨਸ ਸ਼ਿਫਟ ਕਰਤਾ। ਕਸੂਰ ਤਾਂ ਉਹਦਾ ਆਪਣਾ ਹੀ ਆ। ਟਿਕਟਾਂ ਦੀ allocation Bhagwant Mann, chief minister Bhagwant Mann, campaign incharge Bhagwant Mann, road show Bhagwant Mann, 13 ਤੋਂ 3 ਤੇ ਆਣ ਕੇ ਜੇ ਹਲੇ ਵੀ ਬੇਸ਼ਰਮ ਆਦਮੀ ਨਹੀਂ ਅਸਤੀਫਾ ਦਿੰਦਾ, ਇਹਦੀ ਮਰਜ਼ੀ ਹੈ, ਬਟ ਇਹਦਾ ਜਿਹੜਾ ਜਲੂਸ ਇਹਦਾ ਨਿਕਲ ਚੁੱਕਾ।
Bhagwant ਸਥਿਤੀਆਂ ਤੁਸੀਂ ਦੇਖ ਲਓ ਕਿ ਕਦੇ ਮੈਂ ਇਹ ਗੱਲ ਨਹੀਂ ਸੀ ਦੇਖੀ ਵੀ ਐਮਐਲਏ ਮੰਤਰੀ ਚੀਫ ਮਿਨਿਸਟਰ ਆਫਿਸ ਦੇ ਵਿੱਚ ਮੀਟਿੰਗ ਲਈ ਜਾਣ ਤੇ ਗੱਡੀਆਂ ਉਹਨਾਂ ਦੀਆਂ ਬਾਹਰ ਖੜਾ ਦਿੱਤੀਆਂ ਜਾਣ, ਐਮਐਲਏ ਮੰਤਰੀ ਤੋਰ ਕੇ ਅੰਦਰ ਭੇਜੇ ਗਏ ਤੇ ਤੋਰ ਕੇ ਹੀ ਬਾਹਰ ਕੱਢੇ ਗਏ।
ਇਹ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਕਹਿੰਦਾ ਹੁੰਦਾ ਸੀ ਨਾ ਫਿਊਡਲ ਰਜਵਾੜੇ ਨੇ ਜੀ, ਅਮੀਰਾਂ ਦੀ ਰਾਜਨੀਤੀ ਕਰਦੇ। ਇਹਨਾਂ ਨੇ ਕੀ ਕੀਤਾ ਪਿਛਲੇ 2.5 ਸਾਲ ਵਿੱਚ? ਜਿੰਨੀ ਅਮੀਰ ਜ਼ਾਦਗੀ ਭਗਵੰਤ ਦੇ ਟੱਬਰ ਨੇ ਦਿਖਾਈ ਆ, ਜਿੰਨਾ ਵੀਆਈਪੀ ਕਲਚਰ ਕੇਜਰੀਵਾਲ ਤੇ ਭਗਵੰਤ ਤੇ ਉਹਦੇ ਮੰਤਰੀਆਂ ਨੇ ਦਿਖਾਇਆ, ਤੇ ਜਿੰਨਾ ਸਵਰਾਜ ਨੂੰ ਕੁਚਲਿਆ ਆਪਣੇ ਪੈਰਾਂ ਦੇ ਥੱਲੇ, ਕਿੱਥੇ ਉਹ ਲੋਕਪਾਲ ਦਾ ਬਿੱਲ, ਜਨ ਲੋਕਪਾਲ ਦਿੱਲੀ 'ਚ ਮਤਲਬ 67 ਸੀਟਾਂ ਆਣ ਕੇ ਤੇ ਲੋਕਪਾਲ ਦਾ ਬਿੱਲ ਨਾ ਲਿਆ ਸਕੇ ਹੁਣ। ਪੰਜਾਬ ਦਾ ਲੋਕਪਾਲ ਸਭ ਤੋਂ ਡਿਫੰਕਟ ਹੈ, ਟੁੱਥਲੈਸ ਹੈ, ਉਹਦੇ ਦੰਦ ਹੀ ਹੈ ਨਹੀਂ ਵਿਚਾਰੇ ਦੇ। ਕੋਈ ਕੰਪਲੇਂਟ ਦੇਖੀ ਲੋਕ? ਸੋ ਜਿਹੜੇ ਮੁੱਦੇ ਇਹਨਾਂ ਦੇ ਮੇਨ ਸੀ, ਲੋਕਪਾਲ, ਸਵਰਾਜ, ਵੀਆਈਪੀ ਕਲਚਰ, ਕਿੱਥੇ ਨੇ ਉਹ ਸਾਰਾ? ਇਸ ਕਰਕੇ ਮੇਰੇ ਹਿਸਾਬ ਦੇ ਨਾਲ ਇਹਨਾਂ ਦਾ ਗ੍ਰਾਫ ਬਹੁਤ ਬੁਰੀ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਹੋਰ ਡਿੱਗੇਗਾ।
ਖਹਿਰਾ ਸਾਹਿਬ, ਇੱਕ ਗੱਲ ਬੜੀ ਲੋਕਾਂ ਦੇ ਵਿੱਚ ਸੁਣਨ ਨੂੰ ਮਿਲੀ, ਕਹਿੰਦੇ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ Aam Aadmi Party ਤੇ ਕਾਂਗਰਸ ਨੇ ਹਿਡਨ ਅਲਾਈਅੰਸ ਦੇ ਤੌਰ ਤੇ ਲੜਿਆ। ਤੁਸੀਂ ਦੇਖਿਆ ਹੋਣਾ ਬਲਕਾਰ ਸਿੰਘ ਦੀ ਵੀਡੀਓ ਆ ਜਾਂਦੀ ਹੈ, ਅਸ਼ਲੀਲ ਵੀਡੀਓ ਆ ਜਾਂਦੀ ਹੈ, ਤੁਸੀਂ ਬੋਲੇ, ਬਿਕਰਮ ਸਿੰਘ ਮਜੀਠੀਆ ਬੋਲੇ, ਚਰਨਜੀਤ ਸਿੰਘ ਚੰਨੀ ਬੋਲੇ, ਉਸ ਤੋਂ ਇਲਾਵਾ ਕਿਸੇ ਲੀਡਰ ਨੇ ਬਿਆਨ ਹੀ ਨਹੀਂ ਦਿੱਤਾ।
ਕੁਝ ਮੈਂ ਵੀ ਥੋੜਾ ਨੋਟਿਸ ਕੀਤਾ, ਜਿੱਦਾਂ ਕੰਗਨਾ ਤੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ, ਇਹਦੇ ਤੇ ਨਹੀਂ ਕੋਈ ਬੋਲਿਆ ਯਾਰ ਪੰਜਾਬ ਦਾ ਆਗੂ। ਕਿਸਾਨ ਜਥੇਬੰਦੀਆਂ ਬੋਲੀਆਂ ਨੇ, ਸ਼ਾਇਦ ਇੱਕ ਬਿਕਰਮ ਮਜੀਠੀਆ ਬੋਲਿਆ ਤੇ ਜਾਂ ਮੇਰਾ ਬਿਆਨ ਆਇਆ ਵਾ। ਮਤਲਬ ਸਾਡੇ ਆਦਮੀ ਚੁੱਪ ਕਿਉਂ ਨੇ? ਕਿਉਂ? ਕੰਗਨਾ ਤਾਂ ਬੀਜੇਪੀ ਦੀ ਹੈ, ਜਾਂ ਤਾਂ ਬੀਜੇਪੀ ਤੋਂ ਤੁਸੀਂ ਡਰਦੇ ਹੋ ਫਿਰ? ਤੇ ਜੇ ਕੁਲਵਿੰਦਰ ਕੌਰ ਨੇ ਇੱਕ ਥੱਪੜ ਮਾਰਿਆ, ਕਿਉਂ ਮਾਰਿਆ? ਕਿ ਇਸ ਔਰਤ ਨੇ ਬਿਆਨ ਦਿੱਤਾ ਸੀਗਾ ਕਿ ਕਿਸਾਨੀ ਅੰਦੋਲਨ ਵਿੱਚ 100-100 ਰੁਪਏ ਨਾਲ ਜਾ ਕੇ ਉੱਥੇ ਔਰਤਾਂ, ਉਹ ਕਹਿੰਦੀ ਮੇਰੀ ਮਾਂ ਬੈਠੀ ਸੀ ਉੱਥੇ, ਇਸ ਕਰਕੇ ਮੈਂ ਇਹਦੇ ਚਪੇੜ ਮਾਰੀ।
ਬੀਬੀਆਂ ਜਿਹੜੀਆਂ, ਹਾਂ।
ਬਲਕਿ ਹੁਣ ਆਡੀਓਜ਼ ਆਈਆਂ ਵਾਇਰਲ ਵੀ CISF ਦੇ ਆਫਸਰਸ ਦੀਆਂ ਕਿ ਜਦੋਂ ਉਹਦੀ ਚੈਕਿੰਗ ਹੋ ਰਹੀ ਸੀਗੀ, ਉਹਨੇ ਜਦੋਂ ਕਿਹਾ ਕਿ ਆਪਣਾ ਜਿਹੜਾ ਹੈਂਡਬੈਗ ਹੈਗਾ, ਫੋਨ ਜਾਂ ਪਰਸ, ਇਹਨੂੰ ਟਰੇ 'ਚ ਰੱਖ, ਉਹਨੇ ਜਦੋਂ ਜਵਾਬ ਦਿੱਤਾ ਕਿ ਨਹੀਂ ਮੈਂ ਰੱਖਣਾ, ਤੇ ਕਹਿੰਦੇ ਕੰਗਨਾ ਨੇ ਉਹਦੀ ਨੇਮ ਪਲੇਟ ਪੜ੍ਹੀ ਤਾਂ ਉਹਨੂੰ ਕਿਹਾ ਕੁਲਵਿੰਦਰ ਕੌਰ ਤੁਮ ਤਾਂ ਖਾਲਿਸਤਾਨੀ ਹੋ। ਤੇ ਫਿਰ ਹੁਣ ਚਪੇੜ, ਹਾਂ, ਇਹ ਆਡੀਓਜ਼ ਆ ਗਈਆਂ ਨੇ।
ਅੱਛਾ, ਬਦਤਮੀਜ਼ੀ ਕੀਤੀ।
ਉਹਨੂੰ ਉਹਦਾ ਨਾਮ ਪੜ੍ਹ ਕੇ ਕਹਿੰਦੀ ਆਪ ਤਾਂ ਖਾਲਿਸਤਾਨੀ। ਮਤਲਬ ਇਸ ਦੇਸ਼ ਵਿੱਚ ਕੰਗਨਾ ਵਰਗੀਆਂ ਵਾਹਿਯਾਤ ਔਰਤਾਂ ਦੇ ਲਈ ਜਿੱਥੇ ਵੀ ਕੌਰ ਲਿਖਿਆ, ਜਿੱਥੇ ਸਿੰਘ ਲਿਖਿਆ, ਸਾਰੇ ਖਾਲਿਸਤਾਨੀ ਨੇ, ਸਾਰੇ ਐਂਟੀ ਨੈਸ਼ਨਲ ਨੇ। ਇਸ ਕਰਕੇ ਇਹ ਜਿਹੜਾ ਇਸ਼ੂ ਹੈ, ਇਹਦੇ ਤੇ ਪੰਜਾਬ ਦੀ ਲੀਡਰਸ਼ਿਪ ਨੇ ਬਹੁਤ ਕਮਜ਼ੋਰੀ ਦਿਖਾਈ ਆ। ਇੱਥੋਂ ਸੰਕੇਤ ਮਿਲਦੇ ਨੇ ਕਿ ਪਾਰਲੀਮੈਂਟ ਵਿੱਚ ਵੱਡੇ ਮੁੱਦੇ ਕਿੱਦਾਂ ਚੱਕਣਗੇ ਜਿਹੜੇ ਕੰਗਨਾ ਦਾ ਵਿਰੋਧ ਨਹੀਂ ਕਰ ਸਕੇ।
ਇਹ ਪਾਰਟੀ ਪੱਧਰ ਤੋਂ ਵੀ ਉੱਪਰ ਉੱਠ ਕੇ ਸਾਨੂੰ ਪੰਜਾਬ ਦੇ ਲੋਕਾਂ ਦੇ ਲਈ ਖੜਨਾ ਚਾਹੀਦਾ ਸੀ।
13 ਦੇ 13 ਐਮਪੀ, ਉਹਨਾਂ ਨੂੰ ਲੜਨਾ ਚਾਹੀਦਾ ਸੀ ਇਹਦੇ ਤੇ, ਕੰਗਨਾ ਕੁਲਵਿੰਦਰ ਕੌਰ ਨੂੰ ਡਿਫੈਂਡ ਕਰਨਾ ਚਾਹੀਦਾ ਸੀਗਾ, ਬੀਜੇਪੀ ਨੂੰ ਕੰਡੈਮ ਕਰਨਾ ਚਾਹੀਦਾ। ਮੈਂ ਤਾਂ ਪਹਿਲੇ ਐਕਸ਼ਨ ਤੇ ਹੈਰਾਨ ਹਾਂ ਇਹਨਾਂ ਤੇ, ਮੈਂ ਕਿਸੇ ਇੱਕ ਪਾਰਟੀ ਨੂੰ ਨਹੀਂ ਕਹਿ ਰਿਹਾ। 13 ਦੇ ਐਮਪੀਆਂ ਤੋਂ ਮੈਨੂੰ ਉਮੀਦ ਸੀਗੀ, ਸ਼ਾਇਦ ਕੋਈ ਇੱਕ ਅੱਧਾ ਬੋਲਿਆ ਹੋਊ, ਮੈਨੂੰ ਪਤਾ ਨਹੀਂਗਾ, ਬਟ ਅਨਨੋਟਿਸੇਬਲ ਕੰਡੈਮਨੇਸ਼ਨ ਸੀਗੀ ਕੰਗਨਾ ਦੇ ਬਿਆਨਾਂ ਤੇ।
ਮੈਂ ਥੋੜਾ ਜਿਹਾ ਹੋਰ ਪਿੱਛੇ ਆਉਣਾ ਖਹਿਰਾ ਸਾਹਿਬ, ਆਪਾਂ ਥੋੜਾ ਅੱਗੇ ਲੰਘੇ ਸੀ। ਹੁਣ ਜਿਵੇਂ ਤੁਸੀਂ ਸਟੈਂਡ ਤੇ ਬਰਕਰਾਰ ਹੋ, Bhagwant Maan ਹੋਰਾਂ ਨੂੰ, ਸਾਰੀਆਂ ਪਾਰਟੀਆਂ ਨੂੰ ਤੁਸੀਂ ਚੈਲੰਜ ਕੀਤਾ ਕਿ ਮੇਰੇ ਨਾਲ ਇਸ ਮੁੱਦੇ ਤੇ ਗੈਰ ਪੰਜਾਬੀਆਂ ਵਾਲੇ ਤੇ ਤੁਸੀਂ ਬਹਿਸ ਕਰਕੇ ਦੇਖ ਲਓ। ਜੇਕਰ ਤੁਹਾਡੀ ਆਪਣੀ ਪਾਰਟੀ ਨਾਰਾਜ਼ ਹੋ ਜਾਂਦੀ ਹੈ, ਇਹ ਲੀਡਰ ਤੁਹਾਡੀ ਉੱਪਰ ਸ਼ਿਕਾਇਤ ਕਰਦੇ ਆ ਕਿ ਇਹ ਵਾਰ-ਵਾਰ ਜੀ ਇਦਾਂ ਗੱਲਾਂ ਕਰਦੇ ਆ, ਫਿਰ ਤੁਹਾਡਾ ਕੀ ਸਟੈਂਡ?
ਨਹੀਂ, ਮੇਰਾ ਖਿਆਲ ਉੱਪਰਲੀ ਲੀਡਰਸ਼ਿਪ ਕਿਉਂ ਮੈਨੂੰ ਨਹੀਂ ਸਮਝੇਗੀ ਜੀ? ਮੈਨੂੰ ਸੁਣਨਗੇ ਨਹੀਂ ਉਹ।
ਜਦੋਂ ਮੈਂ ਉੱਥੇ ਜਾ ਕੇ ਸਮਝਾਉਂਗਾ ਕਿ ਹਿਮਾਚਲ ਪ੍ਰਦੇਸ਼ ਕਿਹਦੀ ਗਵਰਨਮੈਂਟ ਸੀਗੀ 1972, ਡਾਕਟਰ YS Parmar Congress government ਸੀਗੀ।
ਹੁਣ ਵੀ ਕਾਂਗਰਸ ਦੀ ਹੈ।
ਹਾਂ, ਤੇ ਅਗਰ ਉਹ ਬਿੱਲ ਬਣਾ ਸਕਦੇ ਨੇ, ਸਾਨੂੰ ਕੀ ਤਕਲੀਫ ਹੈ? ਸਾਨੂੰ ਕਿਉਂ ਰੋਕਦੇ ਹੋ? ਚੱਲ ਮੈਨੂੰ ਜਿਹੜਾ ਵੀ ਆਦਮੀ ਮੈਨੂੰ ਦਿੱਲੀਓਂ ਫਰਜ਼ ਕਰੋ ਬੁਲਾਊਗਾ, ਇਹੀ ਦਲੀਲ ਮੈਂ ਉੱਥੇ ਸਾਹਮਣੇ ਰੱਖੂੰਗਾ। ਔਰ ਮੈਂ ਨਹੀਂ ਕਹਿੰਦਾ, ਮੈਂ ਕੋਈ ਹੰਕਾਰ ਨਾ ਸਮਝੋ, ਇਦਾਂ ਸਟੈਂਡ ਤੋਂ ਪਿੱਛੇ ਹਟਣਾ ਫਿਰ ਤਾਂ ਅਸੀਂ ਕਾਇਰ ਬੰਦੇ ਹੋ ਗਏ, ਜਿਹੜਾ ਮਰਜ਼ੀ ਤੁਹਾਡਾ ਕੰਨ ਮਰੋੜ ਕੇ ਗਿਆ ਵਾਪਸ ਹੋ ਜਾ। I will not do that. ਉਹ ਮੈਨੂੰ ਉਹਦੀ ਕੋਈ ਵੀ ਕੀਮਤ ਅਦਾ ਕਰਨੀ ਪਏ ਜੇ, ਕੋਈ ਪਰਵਾਹ ਨਹੀਂ।
ਪ੍ਰਤਾਪ ਬਾਜਵਾ ਨਾਲ ਤੁਹਾਡੀ ਗੱਲ ਹੋਈ ਕਿ ਤੁਸੀਂ ਇਹ ਬਿੱਲ ਲੈ ਕੇ ਮੇਰੇ ਨਾਲ ਗਏ ਸੀ, ਅੱਜ ਤੁਸੀਂ ਪਿੱਛੇ ਹਟ ਗਏ?
ਮੈਂ ਜਾਣ ਕੇ ਸ਼ਰਮਿੰਦਾ ਨਹੀਂ ਕੀਤਾ ਇਲੈਕਸ਼ਨ ਦੇ ਵਿੱਚ, ਆਈ ਪ੍ਰੋਮਿਸ you. ਮੈਂ ਕਹਿ ਸਕਦਾ ਸੀ ਉਦੋਂ ਇਲੈਕਸ਼ਨ ਚੱਲਦੀ ਦੇ ਦੌਰਾਨ ਕਿ ਹੁਣ ਤੁਸੀਂ ਫੋਟੋਆਂ ਤਾਂ ਦਿਖਾਤੀਆਂ ਕੱਢ ਕੇ ਮੇਰੀਆਂ ਪੁਰਾਣੀਆਂ ਸੋਸ਼ਲ ਮੀਡੀਆ ਦੇ ਉੱਤੋਂ, ਸੁਖ ਸਰਕਾਰੀਆ ਔਰ ਪ੍ਰਤਾਪ ਬਾਜਵਾ ਕੁਲਤਾਰ ਸਿੰਘ ਸੰਧਵਾਂ ਨੂੰ ਬਿੱਲ ਮੇਰੇ ਨਾਲ ਦੇਣਗੇ ਨੇ।
ਨਾਲ ਦੇਣਗੇ।
ਹੁਣ ਆਪਣੇ ਕੁਲੀਗ ਨੂੰ ਮੈਂ ਕੀ ਸ਼ਰਮਿੰਦੇ ਕਰਨਾ ਕਿ ਤੁਸੀਂ ਯਾਰ ਬਾਹਰ ਇਹ ਬਿਆਨ ਦੇ ਰਹੇ ਹੋ, ਅੰਦਰ ਤੁਸੀਂ ਮੇਰੇ ਨਾਲ ਗਏ ਸੀਗੇ। ਸੋ ਮੈਂ ਇਹੀ ਕਹਿੰਦਾ ਨਾ ਕਿ ਛੋਟੀ ਜਿਹੀ ਗੱਲ ਤੋਂ ਘਬਰਾਉਣਾ ਨਹੀਂ ਚਾਹੀਦਾ, ਕੁਛ ਨਹੀਂ ਹੋਣ ਲੱਗਿਆ। ਜਲੰਧਰ ਅਸੀਂ ਫਿਰ ਵੀ ਜਿੱਤ ਗਏ ਰਿਕਾਰਡ ਮਾਰਜਨ ਨਾਲ, ਔਰ ਲੁਧਿਆਣਾ ਵੀ ਅਸੀਂ ਜਿੱਤ ਗਏ ਹਾਂ, ਅੰਮ੍ਰਿਤਸਰ ਵੀ ਅਸੀਂ ਜਿੱਤ ਗਏ।
ਜਿੱਤ ਗਏ।
ਇਹਨਾਂ ਸ਼ਹਿਰਾਂ 'ਚ ਗੈਰ ਪੰਜਾਬੀਆਂ ਦੀ ਵੋਟ ਸੀਗੀ। ਤਾਂ ਇਹਦਾ ਮਤਲਬ ਹੈ ਕਿ ਗੈਰ ਪੰਜਾਬੀਆਂ ਦੀ ਵੋਟ ਅੱਜ ਵੀ ਇਰਰੈਲੇਵੈਂਟ ਹੈ। ਰੈਲੇਵੈਂਟ ਹੈ ਤੇ ਪੰਜਾਬ ਦੇ ਵਿੱਚ ਰਹਿੰਦੇ ਪੰਜਾਬੀਆਂ ਤੇ ਸਿੱਖਾਂ ਦੀ ਵੋਟ ਰੈਲੇਵੈਂਟ ਹੈ, ਉਹਨੂੰ ਤੁਸੀਂ ਇਗਨੋਰ ਕਰ ਰਹੇ ਹੋ ਤੇ ਦੂਜਿਆਂ ਦੇ ਉੱਤੇ ਤੁਸੀਂ ਘਬਰਾਹਟ ਚ ਆਣ ਕੇ ਮੁੱਕਰ ਰਹੇ ਹੋ ਉਸ ਬਿਆਨਾਂ ਤੋਂ। ਇਹ ਗਲਤ ਸੀ ਗੱਲ।
ਅੰਮ੍ਰਿਤਪਾਲ ਦੀ ਜਿੱਤ ਨੂੰ ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਕਹਿਣਾ ਕਿ ਰਿਵਾਈਵਲ ਆਫ ਪੰਥਕ ਪੋਲਿਟਿਕਸ ਹੈ। ਪੰਜਾਬ ਦੇ ਲੋਕ ਹਮੇਸ਼ਾ ਉਹਦੇ ਨਾਲ ਖੜਦੇ ਜਿਹਦੇ ਨਾਲ ਜ਼ੁਲਮ ਹੁੰਦਾ ਵਾ, ਜ਼ਾਲਮ ਨਾਲ ਨਹੀਂ ਕਦੀ ਖੜੇ ਕੋਈ ਵੀ। ਤੁਸੀਂ ਪੁਰਾਣਾ ਇਤਿਹਾਸ ਦੇਖ ਲਓ। ਇਸ ਕਰਕੇ ਲੋਕਾਂ ਨੂੰ ਲੱਗਿਆ ਕਿ ਬਹੁਤ ਨਜਾਇਜ਼ ਹੋਈ ਆ, ਔਰ ਉਹ ਅੰਮ੍ਰਿਤਪਾਲ ਵਾਲੀ ਜਿਹੜੀ ਹਵਾ ਸੀਗੀ ਉਹ ਘੁੰਮ ਕੇ ਗਈ ਫਰੀਦਕੋਟ, ਔਰ ਫਰੀਦਕੋਟ ਤੋਂ ਘੁੰਮ ਕੇ ਸੰਗਰੂਰ ਵੀ ਆਈ, ਕਿਉਂਕਿ ਨਾਰਮਲ ਸਰਕਮਸਟੈਂਸਸ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਜਦੋਂ ਹਾਰਦੇ ਨੇ 50,000 ਵੋਟ ਪੈਂਦੀ, ਐਤਕੀ ਆਲਮੋਸਟ ਮੇਰੇ ਬਰਾਬਰ 2 ਲੱਖ ਵੋਟ ਲੈ ਗਏ।
ਫਰੀਦਕੋਟ, ਸੰਗਰੂਰ ਵੀ ਆਈ।
ਸੋ 1.5 ਲੱਖ ਵੋਟ ਦਾ ਅਸਰ, ਹਾਲਾਂਕਿ ਇਹਨਾਂ ਨੇ ਸਰਬਜੀਤ ਸਿੰਘ ਦੇ ਖਿਲਾਫ ਬਿਆਨ ਵੀ ਦਿੱਤੇ ਔਰ ਸਰਬਜੀਤ ਦੇ ਮੁਕਾਬਲੇ ਤੇ ਆਪਣਾ ਉਮੀਦਵਾਰ ਵੀ ਨਹੀਂ ਹਟਾਇਆ, ਸੋ ਇਸ ਕਰਕੇ ਉਹਦਾ ਇਫੈਕਟ ਫਿਰ ਵੀ ਪਿਆ।
ਨਹੀਂ ਹਟਾਇਆ।
ਹੋ ਸਕਦਾ ਸਿੱਖਾਂ ਨੂੰ ਲੱਗਿਆ ਹੋਵੇ ਕਿ ਅਸੀਂ ਪੰਥਕ ਪੋਲਿਟਿਕਸ ਨੂੰ ਪ੍ਰੈਫਰੈਂਸ ਦੇਈਏ।
ਤੁਸੀਂ ਪਹਿਲੇ ਲੀਡਰ ਸੀਗੇ ਜਦੋਂ ਅੰਮ੍ਰਿਤਪਾਲ ਦੇ ਉੱਪਰ NSA ਲੱਗੀ ਔਰ ਉਸ ਚੀਜ਼ ਦਾ ਵਿਰੋਧ ਤੁਸੀਂ ਕੀਤਾ। ਹੁਣ ਵੀ ਤੁਸੀਂ ਪਹਿਲੇ ਲੀਡਰ ਹੋ, ਤੁਸੀਂ ਕਿਹਾ ਕਿ ਜਿੱਤ ਹੋ ਗਈ ਹੈ ਔਰ ਸਰਕਾਰ ਨੂੰ ਹੁਣ ਮੂੰਹ ਦੀ ਖਾਣੀ ਪਈ ਹੈ ਔਰ ਉਹਨਾਂ ਦੇ ਉੱਪਰੋਂ NSA ਹਟਾਉਣੀ ਚਾਹੀਦੀ ਹੈ। ਤੁਸੀਂ ਕਿਵੇਂ ਦੇਖਦੇ ਹੋ ਕਿ Bhagwant Maan ਸਰਕਾਰ ਹੁਣ NSA ਹਟਾਊ?
ਕਿਉਂ ਨਹੀਂ ਹਟਾਉਣਗੇ ਜੀ? ਹੁਣ ਤਾਂ ਲੋਕਾਂ ਦੀ ਅਦਾਲਤ ਨੇ ਫੈਸਲਾ ਦਿੱਤਾ ਵਾ। ਸਭ ਤੋਂ ਵੱਡੀ ਲੋਕਾਂ ਦੀ ਅਦਾਲਤ ਹੈ ਡੈਮੋਕ੍ਰੇਸੀ 'ਚ। ਜੇ ਭਗਵੰਤ ਉਸ ਫਤਵੇ ਨੂੰ ਵੀ ਨਹੀਂ ਮੰਨਣ ਨੂੰ ਤਿਆਰ, ਤੇ ਫਿਰ ਇਹਦਾ ਮਤਲਬ ਇਹਦੇ ਨਾਲੋਂ ਵੱਡਾ ਹੈਂਕੜ ਕੋਈ ਨਹੀਂਗਾ, ਇਹਦੇ ਨਾਲੋਂ ਵੱਡਾ ਬੰਦਾ ਢੀਠ ਕੋਈ ਨਹੀਂਗਾ। ਲੋਕਾਂ ਦੇ ਵਰਡਿਕਟ ਦੀ ਰਿਸਪੈਕਟ ਕਰੋ। ਕੱਲਾ ਅੰਮ੍ਰਿਤਪਾਲ ਨਹੀਂ ਛੱਡਣਾ ਚਾਹੀਦਾ, ਜਿੰਨੇ ਉਹਦੇ ਨਾਲ NSA detain ਨੇ ਸਾਰਿਆਂ ਦੀ ਰਿਹਾਈ ਹੋਣੀ ਚਾਹੀਦੀ ਹੈ ਜੀ।
ਹੁਣ 5 ਜਿਮਨੀ ਚੋਣਾਂ ਆ ਰਹੀਆਂ ਪੰਜਾਬ ਦੇ ਵਿੱਚ, ਕੀ ਲੱਗਦਾ ਕੀ ਸਥਿਤੀ ਰਹਿਣ ਵਾਲੀ ਹੈ?
ਦੇਖੋ, ਪੰਜ ਜਿਮਨੀ ਚੋਣਾਂ ਦੇ ਵਿੱਚ ਮੈਨੂੰ ਲੱਗਦਾ ਕਿ ਜਿਹੜਾ ਸਰਕਾਰੀ ਤੰਤਰ ਆ ਉਹ ਇੱਕ ਜਿਮਨੀ ਚੋਣ ਤੇ ਫੋਕਸ ਕਰਕੇ ਜ਼ਿਆਦਾ ਵਰਤਿਆ ਜਾ ਸਕਦਾ ਸੀਗਾ। ਪੰਜਾਂ ਤੇ ਕੰਟਰੋਲ ਕਰਨਾ ਕਾਫੀ ਔਖਾ ਹੋਵੇਗਾ ਔਰ ਪੰਜਾਬ ਦੀ ਪੋਲਿਟਿਕਸ ਅਗੇਨ ਫਰਿੰਜ ਤੇ ਆ, ਇੱਕ ਵਾਰ ਫਿਰ ਬੋਇਲ ਤੇ ਆ। ਇਸ ਕਰਕੇ ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਮੈਨੂੰ ਲੱਗਦਾ ਵਾ ਕਿ ਜਿਮਨੀ ਚੋਣਾਂ ਦੇ ਵਿੱਚ ਵੀ Aam Aadmi Party ਦੀ ਹਾਰ ਹੋਵੇਗੀ।
ਆਖਰ ਦੇ ਵਿੱਚ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਸੁਖਪਾਲ ਸਿੰਘ ਖਹਿਰਾ ਉਸੇ ਤਰੀਕੇ ਨਾਲ ਲੜਦੇ ਰਹਿਣਗੇ?
ਦੇਖੋ, ਮੈਂ ਇਹ ਅੱਜ ਮੇਰੀ ਤਾਂ ਸਾਰੀ ਜ਼ਿੰਦਗੀ ਦਾ ਪੀਰੀਅਡ ਹੀ ਸੰਘਰਸ਼ ਦਾ ਵਾ। ਇਸ ਕਰਕੇ ਅਗਰ ਮੈਂ ਇੱਕ ਅੱਧੀ ਦੋ ਹਾਰਾਂ ਤੋਂ ਪਿੱਛੇ ਹਟ ਜਾਂਦਾ, ਮੈਂ ਤਾਂ ਹੁਣ ਮੈਨੂੰ ਲੱਗਦਾ 8ਵੀਂ ਇਲੈਕਸ਼ਨ ਲੜੀ ਹੈ, ਮੈਜੋਰਿਟੀ ਤਾਂ ਮੈਂ ਹਾਰਿਆ ਹੀ ਆ, ਪਰ ਇਹਦੇ ਬਾਵਜੂਦ ਮੈਂ ਲੱਗਿਆ ਹੋਇਆ ਨਾ। ਸੋ ਇਸ ਕਰਕੇ ਮੈਂ ਇਹੀ ਕਹੂੰਗਾ ਕਿ ਮੈਂ ਆਪਣੇ ਮੁੱਦਿਆਂ ਤੇ ਕਾਇਮ ਆ। ਹਲੇ ਤਾਂ ਇੱਕ ਮੁੱਦਾ ਚੱਕਿਆ, ਹਲੇ ਤਾਂ ਪਾਕਿਸਤਾਨ ਨਾਲ ਬਾਰਡਰ ਦੀ ਗੱਲ ਵੀ ਕਰਨੀ ਹੈ। ਤੀਸਰਾ ਮੁੱਦਾ ਕਿ ਝੋਨੇ ਦੀ ਕਿੱਦਾਂ ਫਸਲ ਦੀ ਡਾਈਵਰਸਿਫਿਕੇਸ਼ਨ ਹੋਣੀ ਆ, ਕਿੱਦਾਂ CCL limit Government of India ਤੋਂ ਉਹਦੇ ਵਿੱਚ ਐਡਜਸਟਮੈਂਟ ਕੀਤੀ ਜਾ ਸਕਦੀ, ਇਹ ਸਾਰੇ ਇਸ਼ੂਜ਼ ਆਉਣ ਵਾਲੇ ਟਾਈਮ 'ਚ ਮੈਂ ਵਿਧਾਨ ਸਭਾ 'ਚ ਤਾਂ ਹੁਣ ਬੋਲਣ ਨਹੀਂ ਦਿੰਦੇ, ਬਾਹਰਲੇ ਪਾਸੇ ਆਪਾਂ ਚੱਕੀ ਚੱਲਣੇ, ਸਾਰੇ ਸਾਰੇ ਇਸ਼ੂਜ਼ ਚੱਕੂ। ਬੰਦੀ ਸਿੰਘਾਂ ਦਾ, NSA ਦਾ ਵਿਰੋਧ, ਯੂਆਪਾ ਦਾ ਵਿਰੋਧ will continue.
ਚਲੋ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
You welcome, welcome.
ਤਾਂ ਇਹ ਸਨ ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਇੱਕ ਵਾਰ ਫਿਰ ਭਰੋਸਾ ਦਿਵਾਇਆ ਪੰਜਾਬੀਆਂ ਨੂੰ ਕਿ ਪੰਜਾਬ ਦੇ ਮੁੱਦੇ ਜਿਹੜੇ ਆ ਉਹ ਲਗਾਤਾਰ ਚੱਕਦੇ ਰਹਿਣਗੇ, ਔਰ ਉਹਨਾਂ ਨੇ ਇੱਕ ਵਾਰ ਫਿਰ ਜਿਹੜਾ ਆਪਣਾ ਗੈਰ ਪੰਜਾਬੀਆਂ ਵਾਲੇ ਮੁੱਦੇ ਦੇ ਉੱਪਰ ਆਪਣਾ ਸਟੈਂਡ ਸਪਸ਼ਟ ਕੀਤਾ ਕਿ ਮੈਂ ਪੰਜਾਬ ਅਤੇ ਪੰਜਾਬੀਆਂ ਦੇ ਲਈ ਲਗਾਤਾਰ ਜਿਹੜਾ ਉਹ ਖੜਦਾ ਰਹੂੰਗਾ ਔਰ ਕਿਸੇ ਵੀ ਤਰੀਕੇ ਦੇ ਨਾਲ ਆਪਣਾ ਸਟੈਂਡ ਜਿਹੜਾ ਉਹ ਪਿੱਛੇ ਨਹੀਂ ਖਿੱਚਾਂਗਾ। ਧੰਨਵਾਦ।